ਅਕਾਲ, BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੁਣ ਕਈ ਦਿਨ ਜਿਹੜੇ ਹੋ ਗਏ ਸਾਨੂੰ ਸਾਗ ਬਣਾਏ ਨੂੰ, 6-7 ਦਿਨ ਬਚਿਆ, ਮਤਲਬ ਪਿਆ ਸੀਗਾ ਥੋੜਾ ਜਿਹਾ। ਫਿਰ ਅੱਜ ਉਹਨੂੰ ਤੜਕਾ ਲਾ ਕੇ ਅੱਜ ਖਾਵਾਂਗੇ ਮੱਕੀ ਦੀ ਰੋਟੀ ਨਾਲ। ਮੌਸਮ ਨਾ ਕੱਲ ਦੁਪਹਿਰੇ ਨੂੰ ਗੁਰਪੁਰਬ ਤੇ ਜਾਂ ਗੁਰਦੁਆਰਾ ਸਾਹਿਬ 1-2 ਵਜੇ ਭੋਗ ਪੈਣ ਤੋਂ ਬਾਅਦ ਧੁੱਪ ਐਨ ਚੰਗੀ ਨਿਕਲ ਆਈ ਸੀ, ਬਹੁਤ ਵਧੀਆ। ਕੱਪੜੇ ਕੁੱਪੜੇ ਜਿਹੜੇ 3-4 ਦਿਨ ਹੋ ਗਏ ਨਾ ਸਾਨੂੰ ਧੋਂਦਿਆਂ ਨੂੰ, ਉਹ ਸਾਰੇ ਸੁੱਕ ਗਏ ਸੀ। ਰਾਤ ਫੇਰ ਧੁੰਦ ਗਿਰ ਗਈ, ਹੁਣ ਫੇਰ ਉਵੇਂ ਹੀ ਕੱਪੜੇ ਗਿੱਲੇ ਰਹਿਣਗੇ। ਧੁੰਦ ਵਾਲਾ ਮੌਸਮ ਅੱਜ ਕੱਲ ਹਜੇ ਹੈ ਨਹੀਂ, 15-20 ਦਿਨ ਤੱਕ ਹੋਣਾ ਤਾਂ ਜਿਹੜਾ 20 ਕੁ ਦਿਨਾਂ ਤੱਕ ਹੋਣਾ ਤਾਂ ਨਾ, ਉਹ ਹੁਣੇ ਅਗੇਤਾ ਹੋ ਗਿਆ, ਹੁਣੇ ਹੋ ਗਿਆ।
ਅਗੇਤੀ ਪੈਣ ਲੱਗ ਗਈ।
ਘੀ ਦਾ ਤੜਕਾ ਲਾਉਣ ਲੱਗੀ ਆ ਹੁਣ ਮੈਂ ਸਾਗ ਨੂੰ। ਘੀ ਥੋੜਾ ਪਾਵਾਂ, ਕਿਉਂਕਿ ਨਾ ਫਿਰ ਸਾਗ 'ਚ ਤਾਂ ਆਪਾਂ ਘੀ ਮੱਖਣੀ ਬਾਅਦ 'ਚ ਵੀ ਪਾਉਂਦੇ ਆ ਹਨਾ, ਇਸ ਕਰਕੇ ਇਹ 'ਚ ਤਾਂ ਅਸੀਂ ਸਿਰਫ ਤੜਕੇ ਜਿੰਨਾ ਹੀ ਪਾਵਾਂਗੇ।
ਹਾਂ, ਸੂਰਜ ਆ ਗਿਆ।
ਹੈਂ?
ਨਿਕਲ ਗਈ ਧੁੱਪ, ਸੂਰਜ ਆ ਗਿਆ।
ਹਾਂ।
ਕਿੱਥੇ ਆ ਗਿਆ ਸੂਰਜ?
ਉੱਚਾ ਹੋ ਰਿਹਾ ਦੇਖੋ।
ਵਿੱਚ ਨੂੰ ਨਾ ਮੇਰੇ ਫੋਨ ਦੀ ਸਟੋਰੇਜ ਫੁੱਲ ਹੋਣ ਕਰਕੇ ਨਾ ਵੀਡੀਓ ਬੰਦ ਹੋ ਜਾਂਦੀ ਹੈ, ਫਿਰ ਵਿੱਚ ਨੂੰ ਫੇਰ ਰੁਕ ਜਾਂਦੀ ਆ, ਫੇਰ ਕੁਛ ਡਿਲੀਟ ਕਰਨਾ ਪੈਂਦਾ, ਫਿਰ ਬਣਾਉਂਦੇ ਆ ਦੁਬਾਰਾ। ਐਵੇਂ ਫੋਨ ਨਾ ਕਦੇ ਕਦੇ ਵਿੱਚ ਨੂੰ ਬਹੁਤ ਔਖਾ ਕਰਦਾ। ਸਾਗ ਸਾਰਾ ਪਤਾ।
ਹਾਂ, ਸਾਰੀ ਪਾ ਦੇ।
ਅੱਜ ਮੇਰੀ ਦਰਾਣੀ ਸਵੇਰੇ ਸਵੇਰੇ 6:30 ਵਜੇ ਹੈ ਨਾ ਆਪਦੇ ਪੇਕੇ ਚਲੇ ਗਈ।
6:30 ਵਜੇ, ਹਾਂ, ਸਵਾ ਕੁ ਲੰਘ ਗਈ।
ਆਪਦੇ ਪੇਕੇ ਚਲੇ ਗਈ, ਅਚਾਨਕ ਹੀ ਭੱਜ ਗਈ, ਪਤਾ ਵੀ ਨਹੀਂ ਲੱਗਿਆ, ਸੁੱਤੇ ਪਿਆਂ ਨੂੰ ਛੱਡ ਗਈ। ਨਾ ਉਹਦੇ ਰੋਣੇ ਦੀ ਆਵਾਜ਼ ਆਈ ਸਾਨੂੰ ਹੈ?
ਰੋਇਆ ਪੂਰਾ। ਰੋਇਆ।
ਆਵਾਜ਼ ਹੀ ਨਹੀਂ ਆਈ ਉਹਦੀ, ਮੂੰਹ ਬੰਦ ਕਰ ਲਿਆ ਹੋਣਾ ਉਹਨੇ ਵੀ
ਰੋਇਆ ਕਾਤੇ ਉਹ?
ਕਾਹਨੂੰ ਵੀ ਸੁੱਤਾ ਟੱਬੇ ਮੈਂ ਠਾਲਿਆ ਕਾਤੇ ਆ।
ਆਵਾਜ਼ ਨਾ ਆਵੇ।
ਅੱਛਾ।
ਉਹ ਤਾਂ ਫਿਰ ਨਿਆਣਾ ਤਾਂ ਹੁਣ ਰੋਊਗਾ ਨਾ।
ਗੱਡੀ 'ਚ ਬਹਿ ਕੇ ਮਸਤ ਗਿਆ ਹੋਣਾ।
ਨਾ ਇੱਕ
ਹਾਂ, ਸਵੇਰੇ ਸਵੇਰੇ ਅਚਾਨਕ ਉਹਨੂੰ ਜਾਣਾ ਪਿਆ।
ਪਹਿਲਾਂ ਤਾਂ ਐ ਕਹਿੰਦੀ ਵੀ ਹਰਜਿੰਦਰ ਲਿਆਊ ਆਉਂਦਾ ਹੋਇਆ, ਹੁਣ ਕਹਿੰਦੀ 1 ਵਜੇ ਆ ਜਾਊਂਗੀ, ਕਹਿੰਦੀ ਜੀਵਨ ਛੱਡ ਜਾਊਗਾ।
ਉਹਨੂੰ ਕੋਈ ਕੰਮ ਸੀਗਾ ਆਪਦਾ ਉੱਥੇ, ਜਿਹੜਾ ਉਹਦੇ ਵਲੌਗ 'ਚ ਸ਼ਾਇਦ ਜੇ ਦੱਸਿਆ ਤਾਂ ਪਤਾ ਲੱਗ ਹੀ ਜਾਊਗਾ। ਤਾਂ ਕਰਕੇ ਉਹਨੂੰ ਸਵੇਰੇ ਸਵੇਰੇ ਜਾਣਾ ਪੈ ਗਿਆ। ਨਾਲੇ ਸਵੇਰੇ ਜਲਦੀ ਤਾਂ ਜਾਣਾ ਪੈ ਗਿਆ ਕਿਉਂਕਿ ਹਰਜਿੰਦਰ ਨੇ ਉੱਥੇ ਜਾਣਾ ਤਾਂ ਧਰਨੇ ਉਹਨਾਂ ਉੱਥੇ ਕਿੱਥੇ, ਕਿਹੜੇ ਪਿੰਡ, ਕਿੱਧਰ, ਗਿੱਦੜਬਾਹੇ ਜਾਣਾ ਤਾਂ ਉਹਦੇ ਵੀ ਆਪਣੇ ਕੰਮ ਸੀਗੇ, ਤਾਂ ਕਰਕੇ ਸਾਜਰੇ ਜਾਣਾ ਤਾਂ ਉਹਨੇ।
ਧਰਨੇ ਪਰ ਗਿਆ। ਗਿੱਦੜ ਬਾਹੇ।
ਫਿਰ ਉਹ ਕਰਕੇ ਉਹਨੂੰ ਉੱਧਰ ਆਪਦੇ ਪੇਕੇ ਛੱਡ ਕੇ ਫਿਰ ਨਾਲ ਦੀ ਨਾਲ ਉਹ ਵੀ ਚਲੇ ਗਿਆ।
ਹੁਣ ਸਰ ਲੰਘ ਗਿਆ ਜਦੇ।
ਹਾਂ, ਉਹ ਤਾਂ ਮੈਨੂੰ ਜਾਂਦਾ ਸੁਣਿਆ ਤਾਂ ਗੱਡੀ ਆਂਦੇ ਦੀ ਆਵਾਜ਼ ਸੁਣੀ ਤੀ ਬਸ, ਉਹਨਾਂ ਦੇ ਜਾਂਦੇ ਦੀ ਆਵਾਜ਼ ਨਹੀਂ ਸੁਣੀ 6:30।
ਨਾ, ਗੱਡੀ 'ਚ ਬਹਿ ਕੇ ਮਸਤ ਗਿਆ ਹੋਣਾ ਪਹਿਲਾਂ, ਰੋ ਰਿਹਾ।
ਔਰ ਰੋ ਰਿਹਾ ਤੀ ਹੈ। ਨਾ ਰੋਵੇ ਮਹਾ ਗੱਡੀ 'ਚ ਜਾ ਰਹੇ, ਟੀ 'ਚ ਜਾ ਰਹੇ ਨੇ, ਰੋਈ ਗਿਆ ਰੋਈ ਗਿਆ।
ਹਾਂ ਹਾਂ
ਮਹਾ ਤੈਨੂੰ ਬਾਹਰ ਦਿਖਾਵਾਂ, ਜਦ ਉਹਦੀ ਮੰਮੀ ਨੇ ਚੱਕਿਆ ਬੈਗ ਜਾ ਪਰਸ ਜਾ, ਫਿਰ ਚੁੱਪ ਕਰ ਗਿਆ।
ਹਾਂ ਹਾਂ,
ਜਦ ਉੱਥੇ ਗੱਡੀ 'ਚ ਟਾੜ ਦੇਖ ਲਈ, ਫਿਰ ਚੌ ਚੜ ਗਿਆ, ਫਿਰ ਚੌ ਚੜ ਗਿਆ, ਫਿਰ ਚੌ ਚੜ ਗਿਆ।
ਵੀ ਗੱਡੀ 'ਚ ਜਾਣਾ, ਗੱਡੀ ਦਾ ਤਾਂ ਉਹਨੂੰ ਬਹੁਤ ਚਾਅ ਆ।
ਹੁਣ ਨਹੀਂ ਦੇਖ ਲੈ ਕਹਿੰਦੀ ਰੋਂਦਾ।
ਹੋਰ ਹੁਣ ਅਸੀਂ ਇੱਥੇ ਹੀ ਰੋਟੀ ਬਣਾ ਕੇ ਬਸ ਸਾਰੇ ਭਾਂਡੇ ਭੁੰਡੇ ਇੱਥੇ ਹੀ ਚੱਕ ਲਿਆਣੇ, ਹੁਣ ਇੱਥੇ ਹੀ ਖਾ ਲਾਂਗੇ ਕਿਉਂਕਿ ਮੌਸਮ ਹੁਣ ਗਰਮੀ ਵਾਲਾ ਤਾਂ ਰਿਹਾ ਨਹੀਂ ਹੈਗਾ, ਪੂਰੀ ਰੋਟੀ ਖਾਣ ਵਾਲਾ ਹੋ ਗਿਆ ਹਨਾ ਚੁੱਲ੍ਹੇ ਪਰ।
ਮੈਂ ਕਹਿੰਦਾ ਉਹਦੀ ਖਾ ਲੈਣਗੇ।
ਆ ਤਾਂ ਕੌਲੀ 'ਚ ਸਾਗ ਪੈ ਗਿਆ, ਇੱਥੇ ਧਰ ਦਨੇ ਆ, ਧੋ ਦੇਣਾ ਹੈ।
ਪਾਣੀ ਪਾ ਤਾ ਮਾੜਾ ਜਿਹਾ, ਪਾਣੀ ਪਾ।
ਕੈੜਾ ਤਾਂ ਨਹੀਂ ਜ਼ਿਆਦਾ?
ਪਾਣੀ ਨਾ ਠੀਕ ਹੈ, ਪਾਣੀ ਕੀ ਪਾਣਾ, ਸਰਜੂਗਾ ਬਸ।
ਨਾ ਕੈੜਾ ਤਾਂ ਨਹੀਂ ਜ਼ਿਆਦਾ ਮੈਂ ਮਾੜਾ ਜਿਹਾ ਪਾ ਦੇ ਕੈੜਾ।
ਥੋੜਾ ਜਿਹਾ ਪਾ ਦਿੰਦੀ ਆ। ਲਓ ਜੀ, ਸਭ ਤੋਂ ਪਹਿਲੀ ਰੋਟੀ ਜਾਊਗੀ, ਹਜੇ ਰੜੀ ਤਾਂ ਨਹੀਂ ਹੈਗੀ। ਯੂਵੀ ਭੋਗ ਲਾਊਗਾ ਸਭ ਤੋਂ ਪਹਿਲੀ ਰੋਟੀ, ਕਿਉਂਕਿ ਉਹਨੂੰ ਹਮੇਸ਼ਾ ਭੁੱਖ ਲੱਗਦੀ ਹੈ ਪਹਿਲਾਂ।
ਯੂਵੀ ਨੂੰ।
ਕੱਦਾ ਪੁੱਛ ਰਿਹਾ ਮੰਮਾ ਰੋਟੀ, ਲੱਡੂ ਦੇ ਆ, ਇੱਕ ਆਸਰਾ ਹੋਇਆ।
ਕਹਿ ਰਹੇ ਤੇ ਤੜਕੇ ਦੁੱਧ ਸਕੂਲ ਚ 11 ਵਜੇ ਖਾਂਦੇ ਨੇ।
ਹੋਰ
ਫਿਰ ਉੱਥੇ ਆਦਤ ਬਣੀ ਵੀ ਆ।
ਉਹ ਫਿਰ ਸਵੇਰ ਦੀ ਰੋਟੀ ਤਾਂ ਫਿਰ ਉਹ ਫਰੂਟ ਵੀ ਤਾਂ ਖਾਂਦੇ ਆ ਉਰੇ। ਹੁਣ ਕਿਹੜਾ ਫਰੂਟ ਦੇ ਰਹੇ?
ਅੱਛਾ, ਫਰੂਟ ਪਹਿਲਾਂ ਖਾਂਦੇ ਨੇ।
10 ਵਜੇ ਉਹ ਫਰੂਟ ਖਾਂਦੇ ਆ ਸਕੂਲ 'ਚ। ਫਿਰ ਹੁਣ ਰੋਟੀ ਮੰਗ ਰਿਹਾ ਤਾਂ ਭੁੱਖ ਲੱਗ ਰਹੀ ਹੈ, ਫਿਰ ਲੱਡੂ ਦੇ ਕੇ ਆਈ ਸੀ।
ਰੋਟੀ ਆ ਇੱਕ ਤੀ ਮੱਕ ਦਾ ਆਟਾ ਆ ਗਿਆ ਨਾ।
ਹੈਂ,
ਆਟਾ ਇੱਕ ਤੀ ਮੱਕ ਦਾ ਆ ਗਿਆ, ਮੱਕੀ ਨਹੀਂ ਆਈ।
ਦਹੀਂ ਥੋੜੀ ਜਿਹੀ ਤਾਜ਼ੀ ਪਾ ਲੈਣੀ ਤੀ, ਭੁੱਲ ਗਈ ਮੈਂ।
ਕਾਚੇ ਤਾਜ਼ੀ ਨੀ ਪਾਈ।
ਇਹ 'ਚ ਨਾ ਜਿਹੜੀ ਕੱਲ ਵਾਲੀ ਰਾਤ ਵਾਲੀ ਦਹੀਂ ਤੀ, ਉਹਦੀ ਲੱਸੀ ਬਣਾਈ ਆ।
ਲੱਸੀ ਕਿਵੇਂ ਦੀ ਅੱਜ?
ਮੈਨੂੰ ਐ ਤਾਂ ਵੀ ਸਰ ਜੂਗਾ, ਵੀ ਸ਼ਾਮ ਨੂੰ ਤਾਜ਼ੀ ਬਣਾ ਲਾਂਗੇ।
ਲੱਸੀ ਕਿਵੇਂ ਦੀ ਅੱਜ?
ਨਾ ਦਹੀਂ ਵਾਲੀ ਆ।
ਕਿਆ ਦਹੀਂ
ਸੂਰਜ ਨਿਕਲ ਰਿਹਾ ਏ, ਉੱਚਾ ਹੋ ਰਿਹਾ ਏ।
ਹੂੰ, ਹਾਂ, ਥੋੜਾ ਥੋੜਾ ਨਿਕਲ ਰਿਹਾ।
ਹੁਣ ਗਰਮ ਗਰਮ ਪੱਕਦੀਆਂ, ਗਰਮ ਗਰਮ ਖਾ ਲੈਣੀਆਂ ਨੇ। ਅੱਜ ਮੈਂ ਨਾ ਆਪਣੇ ਵਾਲਾਂ ਨੂੰ ਉਹ ਲਵਾਉਂਗੀ ਰਾਵੀ ਤੋਂ ਘੀ ਕੁਮਾਰ। ਰਾਵੀ ਤੋਂ ਹੀ ਗੱਲ ਯਾਦ ਆ ਗਈ, ਜਿਹੜੀ ਰਾਵੀ ਦੀ ਭੈਣ ਹੋਤੀ, ਉਹਦੇ ਕੁੜੀ ਹੋਈ ਆ।
ਹਾਂ, ਕੁੜੀ ਹੋਈ ਹੈ।
ਹਾਂ, ਮੈਨੂੰ ਸਟੇਟਸ ਦੇਖਿਆ ਏ ਮੈਂ, ਕੁੜੀ ਹੋਊਗੀ, ਕੁੜੀ ਲਿਖਿਆ ਹੋਇਆ ਸੀ ਸਵੀਟ ਭਾਂਜੀ, ਭਾਂਜੀ ਲਿਖਿਆ ਸੀ, ਭਾਂਜੀ, ਸਵੀਟ ਭਾਂਜੀ, ਕੁੜੀ ਹੋਈ ਆ ਉਹਦੇ।
ਫੇਰ ਕੁੜੀ ਹੋਈ।
ਰਾਵੀ ਨੂੰ ਤਾਂ ਸਵੇਰੇ ਸਵੇਰੇ ਖੁਸ਼ਖਬਰੀ ਮਿਲ, ਸਟੇਟਸ ਚਾੜੀ ਬੈਠੀ ਸੀ, ਮੈਂ ਦੇਖਿਆ। ਮੈਂ ਕਿਹਾ ਸ਼ਾਇਦ ਉਹ ਜਿਹੜੀ ਭੈਣ ਦਾਖਲ ਤੀ, ਉਹਦੇ ਕੁੜੀ ਹੋ ਗਈ।
ਹਾਂ, ਕੁੜੀ ਹੋਈ ਹੋਣੀ। ਚਲੋ,
ਵਧੀਆ, ਕੁੜੀਆਂ ਮੁੰਡੇ ਸਭ ਇੱਕੋ ਸਾਰ ਹੋਣੇ ਚਾਹੀਦੇ।
ਸਾਰੇ ਧੀਆਂ ਨੂੰ ਵੀ ਤਰਸ ਰਹੇ ਨੇ।
ਧੀਆਂ ਨੂੰ, ਹੁਣ ਧੀਆਂ ਨੂੰ ਜ਼ਿਆਦਾ ਤਰਸ
ਵੀ ਊਂ ਵੀ
ਹੋਰ,
ਅਗਲਾ ਅਗਲਾ ਚਾਹੇ ਧੀ ਹੈ ਚਾਹੇ ਪੁੱਤ ਹੈ।
ਕਿਉਂਕਿ ਇਹ
ਜਿਨ੍ਹਾਂ ਦੇ ਹੁਣ ਕਈ ਕਈ ਸਾਲ ਲੰਘ ਜਾਂਦੇ ਨੇ।
ਹੋਰ ਉਹ ਧੀ ਨੂੰ ਵੀ ਤਰਸਦੇ ਨੇ।
ਆਹ ਹੁਣ ਜਿਵੇਂ ਸਤਿਗੁਰ ਦੀ ਬਹੂ ਹੈ, ਸਤਿਗੁਰ ਦੀ ਬਹੂ ਦੇ 7-8 ਸਾਲ ਹੋ ਗਏ ਵਿਆਹ ਹੋਏ ਨੂੰ।
ਹਾਂ, ਹੁਣ ਇਹਦੇ ਵੀ, ਰਾਵੀ ਦੇ ਵੀ, ਛੋਟੀ ਸੱਸ ਦੇ, ਸਾਡੀ ਦੇ ਸਾਸੂ ਮਾਂ, ਇਹ ਕਾਫੀ ਸਾਲ ਹੋ ਗਏ, 9-10 ਸਾਲ ਹੋ ਗਏ ਵਿਆਹ ਨੂੰ ਹਨਾ।
9 ਸਾਲ ਹੋ ਗਏ।
ਹੋਰ ਪੂਰੀ ਪੀੜੀ ਡਾਲਣੀ ਤੀ ਮੈਂ ਤਾਂ ਬਸ ਹੁਣ
ਪੀੜੀ ਹੈ ਨਹੀਂ ਤੇ ਮੰਜਾ ਲੈ ਕੇ ਆ ਰਿਹਾ।
ਹਾਂ ਹੀ ਪੀੜੀ ਦੇ ਦੇਣੀ ਤੀ। ਹੁਣ ਤਾਂ ਮੈਂ ਬਸ ਉੱਠਣ ਲੱਗੀ, ਥੋੜੀ ਜਿਹੀ ਬਣਾਉਂਗੀ।
ਤੈਨੂੰ ਕਿਹੜਾ ਪਤਾ ਸੀ। ਮੈਂ ਮੰਜੇ ਚੱਕ ਲਿਆ।
ਹੈ
ਮੈਂ ਮੰਜੇ ਤੇ ਬਹਿ ਕੇ ਖਾ ਲੂ, ਗੋਹੇ ਜਿਹੇ ਪਏ ਨੇ। ਪਤਾ ਖਾ ਵੀ ਲਊਗਾ।
ਹਾਂ,
ਉਹਦੇ ਕਰਕੇ ਮੰਜਾ ਚੱਕ।
ਕੀ ਆਹੀ ਬਾਬਾ
ਹਾਂ, ਪਾ ਦੇ।
ਸਿਆਲ ਸਿਆਲ ਨਾ ਹੁਣ ਲੱਸੀ ਵਧੀਆ ਲੱਗੂਗੀ। ਗਰਮੀਆਂ 'ਚ ਲੱਸੀ ਖਰਾਬ ਕਰਦੀ ਹੈ, ਸਿਆਲ 'ਚ ਨਹੀਂ ਖਰਾਬ ਕਰਦੀ। ਬਸ ਲੱਸੀ ਨੂੰ ਜ਼ਿਆਦਾ ਪਾਣੀ ਪਾ ਕੇ ਪਤਲਾ ਕਰ ਲਓ।
ਨੂਨ ਪਾ ਲਿਆ ਤੂੰ?
ਜੀ ਹਾਂ, ਪਾ ਲਿਆ। ਜਿੰਨਾ ਜ਼ਿਆਦਾ ਪਤਲਾ ਲੱਸੀ ਹੋਊਗੀ ਸਿਆਲ 'ਚ, ਉਨੀ ਜ਼ਿਆਦਾ ਵਧੀਆ ਹੋਊਗੀ। ਬਸ ਗਾੜੀ ਨਾ ਪੀਓ, ਗਾੜੀ ਖਰਾਬ ਕਰਦੀ ਆ। ਪਤਲੀ ਕਰ ਲਓ ਉਹਨੂੰ ਜਿੰਨੀ ਕਰਨੀ ਆ। 2 ਦਿਨ ਦੀ ਹੋਵੇ ਤਾਂ ਵੀ ਨਹੀਂ ਖਰਾਬ ਕਰਦੀ, ਹਨਾ।
ਮੈਨੂੰ ਤਾਂ ਦਵਾਈ ਦਾ ਫਰਕ ਪੈ ਗਿਆ ਤੇ ਜਿਹੜੀ ਤੇ ਖਾਈ ਤੀ ਝੁੰਡੀ ਹੋਈ ਤੇ।
ਕਿਹੜੀ? ਅੱਡੀ ਦੀ ਖਾਈ ਤੀ ਜਿਹੜੀ?
ਜਿਹੜੇ ਆ ਗਿੱਟੇ ਦੁਖਦੇ ਤੇ।
ਅੱਛਾ। ਸੱਚ ਮੈਂ ਉਹ ਦੱਸਣਾ ਹੀ ਭੁੱਲ ਗਈ ਤੀ, ਫਿਰ ਰਾਵੀ ਦੇ ਵਿੱਚ ਦੂਈ ਗੱਲ ਦੱਸਣ ਲੱਗ ਗਈ। ਮੈਂ ਅੱਜ ਘੀ ਕੁਮਾਰ ਬਾਲਾਂ ਨੂੰ ਘੀ ਕੁਮਾਰ ਦੀ ਸਪਾ ਕਰਾਉਂਗੀ। ਘੀ ਕੁਮਾਰ ਉੱਥੇ ਲੱਗਿਆ ਵਾ।
ਕਿਹਦੇ?
ਉਹਦੇ ਮੋਗੇ ਵਾਲਿਆਂ ਦੀ ਕੋਠੀ ਸਾਹਮਣੇ।
ਬਾਹਰ?
ਹਾਂ।
ਉਹ ਕੀ ਕਮਾਰ?
ਹੋਰ ਕੀ ਕਰਨਾ ਹੈ? ਕੁਛ ਕਰਨਾ, ਸਬਜ਼ੀ ਸੁਬਜ਼ੀ ਕਰਨੀ?
ਨਾ, ਮੈਂ ਤਾਂ ਉਹ ਪੁੱਛਿਆ, ਮੈਂ ਕੀ ਕਮਾਰ?
ਕੀ ਕੁਮਾਰ ਹੈ ਉੱਥੇ ਤੇ ਤੋੜ ਲਿਆਉਂਗੀ ਅੱਜ।
ਉਹ
ਕੀ ਕੁਮਾਰ ਹੈ ਉਹ ਸਭ ਸਪਾ ਕਰਾਉਂਗੀ, ਵਾਲ ਪਲੇਨ ਹੋ ਜਾਂਦੇ।
ਉਹਦੇ ਨਾਲ।
ਸਪਾ ਕਰਾਉਂਗੀ ਅੱਜ ਮੈਂ ਘੀ ਕੁਮਾਰ ਦੀ, ਸਾਰੇ ਦੇਖਿਓ। ਰਾਵੀ ਕਹਿੰਦੀ ਬਹੁਤ ਸੋਹਣੇ ਵਾਲ ਹੋ ਜਾਂਦੇ ਨੇ ਵੀ ਇਹਦੀ।
ਰੇਸ਼ਮ ਵਰਗੇ।
ਹਾਂ, ਮੈਂ ਕਰਦੀ ਹੁੰਦੀ ਆ। ਕਹਿੰਦੀ ਹੁਣ ਕਿਸੇ ਦੇ ਹੈ ਨਹੀਂ, ਤਾਂ ਕਰਕੇ ਕਰੇ ਨਹੀਂ ਮੈਂ। ਫਿਰ ਅਸੀਂ ਉਹਨਾਂ ਦੇ ਦੇਖ ਕੇ ਆਏ, ਉਹਨਾਂ ਦੇ ਬਹੁਤ ਖੜਾ ਏ। ਅੱਜ ਉਹਨਾਂ ਦੇ ਅਸੀਂ ਤੋੜ ਕੇ ਲੈ ਕੇ ਆਵਾਂਗੇ ਘੀ ਕੁਮਾਰ। ਸਪਾ ਕਰਾਉਂਗੀ ਹੁਣ ਮੈਂ ਦਿਨ ਚ ਤੇ ਬੁਲਾਉਂਗੀ ਉਹਨੂੰ, ਰਾਵੀ ਨੂੰ, ਵੀ ਸਪਾ ਕਰਕੇ ਜਾ ਮੇਰੇ। ਉਹਨੂੰ ਕਰਨੀ ਆਂਦੀ ਹੈ।
ਚੱਸ ਵਾਲਾਂ ਝੱਸਦੇ ਨੇ।
ਹਾਂ, ਦੇਖਿਓ ਕਿਵੇਂ ਚੱਸੂਗੇ, ਵੀਡੀਓ ਬਣਾਵਾਂਗੇ ਵੀਡੀਓ ਚ ਟਾਈਮ ਪਰੇ ਪਹੁੰਚ ਗਈ ਹੁਣ ਮੈਂ, ਨਹੀਂ ਤਾਂ ਜੇ ਨਾ ਜਾਂਦੀ ਫੇਰ ਗਈ ਤੀ। ਦੂਈ ਵਾਰ ਸਬਜ਼ੀ ਦਾ ਪਾਣੀ ਜਾਲ ਕੇ ਆਉਣਾ ਪਿਆ।
ਫਿਰ ਮੱਚ ਜਾਂਦੇ, ਫਿਰ ਮੱਚ ਜਾਂਦੇ।
ਹੋਰ।
ਉਰੀ ਖਾਏਂਗੀ ਤੂੰ ਤਾਂ?
ਮੈਂ ਉਰੀ ਖਾ ਲੂੰਗੀ। ਉਹ ਤਾਂ ਮੇਰਾ ਜੀ ਕਰ ਰਿਹਾ ਤਾਂ ਮੈਂ ਨਾਟਕ ਦੇਖ ਕੇ ਖਾਊਂ। ਹੂੰ।
ਹੈਂ?
ਨਾਟਕ ਦੇਖ ਕੇ।
ਉਰੀ ਖਾ ਲਓ। ਹੁਣ ਸਾਰਾ ਕੰਮ ਨਿਬੜਿਆ ਵਾ, ਆਹੀ ਨੇ ਭਾਂਡੇ ਬਸ ਚਾਰ।
ਹੂੰ। ਆਏ ਹਾਏ।
ਹੁਣ ਤਾਂ ਗੋਹਾ ਵੀ ਪਿੰਡ ਜਾਇਆ ਕਰੂਗਾ।
ਪਰ ਇਹ ਹੈ।
ਹੁਣ ਤਾਂ ਗੋਹਾ ਵੀ ਪਿੰਡ ਜਾਇਆ ਕਰੂਗਾ।
ਹੈ ਕਿਉਂ?
ਭਰ ਗਏ ਕੋਠੇ ਦੇ।
ਦੋਹੇ ਭਰ ਗਏ।
ਹੁਣ ਪਿੰਡ ਪੱਥਿਆ ਕਰਾਂਗੇ।
ਚਲੋ।
ਜੇ ਤਾਂ ਧੁੱਪ ਨਿਕਲੇ ਫਿਰ ਤਾਂ ਸੁੱਕਦੇ ਪਾਥੇ।
ਹਾਂ।
ਧੁੱਪ ਨਹੀਂ ਨਾ ਨਿਕਲਦੇ।
ਵੱਜ ਗਏ ਹੋਣੇ, 5 ਕੁ ਮਿੰਟ ਰਹਿੰਦੇ ਤੇ।
ਬਸ।
ਮੈਂ ਵੀ ਆਪਣੀ ਰੋਟੀ ਪਾ ਲਈ, ਰਾਤ ਦੀ ਪਨੀਰ ਦੀ ਸਬਜ਼ੀ ਲਿਆਈ।
10:30 ਵਜੇ ਨਿਬੜ ਗਏ।
ਹੈ।
10:30 ਵਜੇ ਨਿਬੜ ਗਏ।
ਹਾਂ। ਜਿਹੜੀ ਹੁਣ ਚੁੱਲ੍ਹੇ 'ਚ ਰੋਟੀ ਪਈ ਹੈ ਨਾ, ਆ ਮੇਰੀ ਆ।
ਇਹਦਾ ਡੱਬਾ ਨਹੀਂ।
ਵਾਲਾਂ ਨੂੰ
ਅੱਛਾ।
4 ਵਜੇ ਚੱਕ
ਲਾਣਾ।
ਅੱਛਾ ਅੱਛਾ।
ਲਵਾਂਗੇ ਫਿਰ 3 ਵਜੇ ਚਾਹ
ਤੁਹਾਨੂੰ ਕਿਆ ਲੱਗਿਆ ਵੀ ਕਿਹਨੂੰ ਲਾਣਾ?
ਮੈਂ ਕਿਹਾ ਕਿਤੇ ਮਹਾ ਵੀ ਜੜਾਂ।
ਦਵਾਈ ਤੇ ਮੈਂ ਸਤਸੰਗ ਆ।
ਨਾ ਲਾਉਣੀਆਂ ਨੇ ਵੀ ਮਿੱਟੀ 'ਚ ਲਾਉਣੀਆਂ ਨੇ? ਨਾ ਨਾ, ਮਿੱਟੀ 'ਚ ਨਹੀਂ ਲਾਉਣੀਆਂ, ਵਾਲਾਂ ਨੂੰ ਲਾਉਣਾ, ਸਪਾ ਕਰਨੀ ਹੈ।
ਅੱਛਾ।
ਆਹ
ਕੀ ਘੁਮਾਰ ਦੀ।
ਥੈਲਾ ਦਾ
ਜੜ ਤਾਂ ਆਪਣੇ ਉੱਥੇ ਬਾਦੀ ਚ ਪਈ ਆ, ਮੈਂ ਉਹ ਕੱਢ ਦੂੰ।
ਐਂ ਕਰਾਂਗੇ, ਐਂ ਕਰਾਂਗੇ, ਥੈਲਾ 4 ਵਜੇ ਚੱਕ ਲਵਾਂ, 4 ਵਜੇ ਲਿਆ ਕੇ ਜਦੇ ਪਾ ਕੇ ਜਦੇ ਰੱਖਿਆ ਆਵਾਂਗੇ ਉੱਥੇ ਜਿੱਥੇ
ਹਾਂ, ਉਹ ਬਾਹਰ ਕੱਢ ਦਾਂਗੇ।
ਉਹ ਫਿਰ ਹੁਣ ਦੂਰੀ ਵਾਰੀ ਤੇਲ ਫਿਰ ਬਾਹਰ ਦਵਾਈ ਦਾ ਬਾਹਰ ਤੇ ਹੀ ਲਿਆਉਂਦੇ ਆ।
ਰੱਖਣਾ। ਆਹ ਸਤਨਾਮ ਕੋਲ ਜਾਊਂਗਾ ਮੈਂ ਨਾ ਇਹਦੇ ਕੋਲ। ਫਿਰ ਹੁਣ ਆਊਗਾ ਪਰ ਪਿੰਡ ਦੇ ਆਏ।
ਕੌਣ ਤੇਰਾ ਆਹੂ ਆ ਜਾਂਦਾ ਆ।
ਚਲੋ ਚਲੋ ਜੀ, ਅਸੀਂ ਚੱਲੇ ਹੁਣ ਘੀ ਘੁਮਾਰ ਤੋੜਨ।
ਆਹੂ ਆ ਜਾਂਦਾ ਚਾਹ ਵੇਲੇ।
ਅਸੀਂ ਜਾਣਾ ਹੈ ਉਹ ਉੱਥੇ ਪਿੱਛੇ, ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ।
ਆ ਰਹੇਗਾ ਧੋਣ ਚ ਵੀ
ਕੀ? ਹਾਂ, ਟੱਪ ਸਮਾਨ ਜਾ ਕੱਢ ਲਿਆ ਚੋਂ।
ਥਾਲ ਪਿਆ। ਫੂਕ ਤੇ
ਕਿੱਥੇ ਲੈ ਜਾਓ? ਬੀਬੀ ਕਹਿੰਦੀ ਟੱਪ ਨਾਲੇ ਲੈ ਜਾਓ।
ਗੇਰ ਕਿਉਂ ਆਉਣਾ? ਗੇਰ ਕਿਉਂ ਆਉਣਾ ਟੱਪ?
ਟੱਪ ਗੇਰ ਕੇ ਆਣਾ, ਕਾਗਜ਼ ਪੱਤਰ ਗੇਰ ਆਇਓ, ਟੱਪ ਨੂੰ ਮੋੜ ਲਿਆਇਓ ਕਹਿੰਦੀ।
ਲੈ, ਤਾਂ ਦੋ ਡੱਬੇ ਤੇ ਦੋ ਲਿਫਾਫੇ ਤੇ
ਅਸੀਂ ਸੋਚਿਆ ਟੱਪ ਨਵਾਂ ਲਿਆਵਾਂਗੇ ਗੇਰ ਕੇ। ਲੋ ਜੀ, ਇੱਧਰ ਅਸੀਂ ਹੁਣ ਆਏ ਘੀ ਘੁਮਾਰ ਤੋੜਨ।
ਦੋ।
ਇੱਧਰ ਨੂੰ ਅਸੀਂ ਘੁੰਮਣ ਜਾਂਦੇ ਹੋਏ, ਤੁਸੀਂ ਦੇਖਿਆ ਹੀ ਹੈ ਕਈ ਵੀਡੀਓਜ਼ 'ਚ ਵੀ ਪਿੱਛੇ ਉਹ ਸਾਹਮਣੇ ਤੇ ਸਾਡਾ ਘਰ ਆ ਤੇ ਇੱਧਰ ਸੜਕ ਆ ਜਾਂਦੀ ਹੈ ਜਿਹੜੀ ਸਰਹੰਦ ਤੋਂ ਪਟਿਆਲੇ ਵੱਲ ਜਾਂਦੀ ਹੈ ਨਾ।
ਆ ਆ ਹੈ ਕੀ ਕੁਮਾਰ
ਨਾ ਨਾ, ਨਹੀਂ ਹੈ, ਆ ਥੋੜੀ ਆ, ਅੱਗੇ ਆ ਉਹਨਾਂ ਦੇ ਗੇਟ, ਦੂਏ ਵੱਡੇ ਗੇਟ ਮੂਹਰੇ ਆ ਹੈ ਕੰਧ, ਇੱਧਰਲੀ ਕੰਧ ਤੇ ਟ੍ਰਾਈਕੋਨ ਵਾਲੀ ਤੇ। ਜੇ ਬਾਹਰ ਲਾਇਆ ਵਾ ਅਗਲੇ ਨੇ ਆਣ ਜਾਂਦੇ ਰਾਹੀਆਂ ਵਾਸਤੇ ਲਾਇਆ ਵਾ ਵੀ ਜਿਹੜਾ ਮਰਜ਼ੀ ਤੋੜੋ।
ਆ
ਆ ਏ ਕੀ ਕੁਮਾਰ ਆ ਤਾਂ ਆ ਜਾਓ, ਆ ਵੱਡਾ ਵੱਡਾ ਕੱਟ ਲਓ।
ਕੋਈ ਗੱਲ ਨਹੀਂ ਕੋਈ।
ਨਹੀਂ, ਆ ਕੱਟ ਲਓ, ਉਹ ਵੱਡਾ ਕੱਟ ਲਓ। ਕਿ ਮੈਂ ਕੱਟਾਂ?
ਤੂੰ
ਦੇਖਿਓ, ਮੈਂ ਪਹਿਲੀ ਵਾਰ ਕੀ ਇੱਕ ਵਾਰ ਕੱਟ ਰਹੀ, ਕਿੰਨਾ ਵਧੀਆ ਕੱਟ ਹੋ ਰਿਹਾ, ਐਂ ਗਿਰ ਰਿਹਾ ਤਾਂ ਬਿਲਕੁਲ ਫਰੈਸ਼ ਕੀ ਕੁਮਾਰ, ਪਹਿਲੀ ਵਾਰ ਉਹ ਕਰਿਆ।
ਆ ਉਰਲਾ ਤਾਰ ਲੈ ਬਸ। ਆ ਉਰਲਾ ਵੱਢ ਲੈ।
ਵੱਡਾ।
ਹਾਂ, ਚੌੜਾ ਬਸ ਮੁੱਕਦਾ ਨਹੀਂ।
ਮਜ਼ਾ ਚਾਰ ਬਹੁਤ ਹੈ ਨਾ।
ਬਹੁਤ ਨੇ।
ਚਲ, ਇੰਨਾ ਬਹੁਤ ਆ।
ਬਸ। ਬਸ।
ਚਲ, ਇੱਕ ਛੋਟੀ ਜਿਹੀ ਹੋਰ ਨਹੀਂ। ਚਲੋ।
ਬਸ ਕੱਟਣਾ।
ਜਾਲੀ ਵਾਲੇ ਗੇਟ 'ਚ ਨੂੰ ਖੜੀ ਬੀਬੀ ਦੇਖੀ ਜਾ ਰਹੀ ਆ।
ਮੈਂ ਕਾਕਾ ਨੀ ਕੀ ਕਹਿ ਰਹੀ ਆ।
ਮੈਂ ਕਹਿ ਰਹੀ ਵੀ ਬਾਹਰ ਆ ਜਾ।
ਮੈਨੂੰ ਆਇਆ ਮੈਂ ਕਿਹਾ ਹਵਾ ਨਾ ਚੱਲਦੀ ਹੋਵੇ।
ਲੈ, ਹਵਾ ਨੂੰ ਗਾਹ ਤੇ ਹਨੇਰੀ ਆਈ ਵੀ ਐ, ਧੁੱਪ ਹੋਈ ਪਈ ਆ।
ਆ ਠੰਡ ਹੁੰਦੀ ਆ।
ਹਾਂ।
ਮੈਗੀ ਬਣਾ ਲਓ।
ਚਲੋ ਓਏ, ਹਜੇ ਹੁਣ ਰੋਟੀ ਖਾਧੀ ਆ ਹੁਣ।
ਇੱਧਰ ਫਿਰ ਇਹਨਾਂ
ਖੜਾ ਹੋ ਜਾ ਚਾਹੇ ਇੱਧਰ ਆ ਜਾ ਬਸ।
ਕੋਈ ਨਾ, ਇੱਧਰ ਨੂੰ ਸਾਰੇ ਆ ਰਹੇ ਨੇ।
ਆ ਕਿੱਡਾ ਕਾ ਮੈਨੂੰ ਪਤਾ ਹੈ।
ਲਓ ਜੀ, ਅਸੀਂ ਹੁਣ ਆਹ ਕੀ ਕੁਮਾਰ ਦੇਖੀ, ਹਾਏ ਹਾਏ ਲਾਲਾ ਕੀ ਕਰਨਾ ਹੁਣ ਦੱਸ।
ਛਿੱਲ
ਇਹ ਤੂੰ ਮੇਰੇ ਕੋਲ ਫੜਾ ਉਰਾਂ।
ਅੱਛਾ, ਮੈਂ ਨਾ ਆਹ ਆਲੇ ਸਾਰਾ ਧੋਤਾ ਪਹਿਲਾਂ, ਚੰਗੀ ਤਰ੍ਹਾਂ ਧੋਇਆ ਏ। ਇਹਦੇ ਆਲੇ ਦੁਆਲੇ ਨਾ ਕੰਡੇ ਜੇ ਛਿਲਕੇ ਆ, ਬਚਾ ਕੇ ਧੋਇਓ, ਕਿਤੇ ਹੱਥ 'ਚ ਨਹੀਂ ਖਾ ਲਿਓ। ਹੁਣ ਆਹ ਬੀਬੀ ਇਹਨੂੰ ਉਹ ਵਿੱਚ ਜਿਹੜਾ ਲਾਲਾ ਜਾਂ ਗੁੱਦ ਜੀ ਇਹਦੀ, ਉਹ ਸਾਰੀ ਕੱਢੂਗੀ।
ਸਬਜ਼ੀ ਬਣ
ਸਬਜ਼ੀ ਵੀ ਬਣਦੀ ਇਹਦੀ, ਸਬਜ਼ੀ ਸਿਆਲ ਚ ਬਣਾਵਾਂਗੇ।
ਬਹੁਤ ਲੋਕ ਖਾਂਦੇ ਨੇ ਸਬਜ਼ੀ ਇਹਦੀ।
ਅਸੀਂ ਵੀ ਕਰ ਲੈਂਦੇ ਤੇ ਅੱਗੇ, ਹੁਣ ਨੀ ਕਰੇ।
ਹੁਣ ਇਹਦੇ ਚੋਂ ਘੀ ਘਮਾਰ ਕੱਢ ਕੇ ਨਾ ਅਸੀਂ ਵਾਲਾਂ ਦੀ ਸਪਾ ਕਰਨੀ
ਹਾਂ, ਵਧੀਆ ਬਣਦੀ ਆ।
ਇਹਨੂੰ ਕਰਕੇ ਨਾ ਸਾਰਾ ਪਾਣੀ ਚ ਧੋ ਕੇ ਸਮਾਰ ਕੇ
ਅੱਜ। ਹਾਂ, ਲਾਲਾ ਉਧਰ
ਹਾਂ।
ਫੇਰ ਇਹਨੂੰ ਘੀ ਚ ਭੁੰਨਣਾ।
ਨੀ ਨੀਤੂ ਬਣਾ ਨਹੀਂ ਰਹੀ ਤੀ ਵੀਡੀਓ ਚ, ਸਾਰਾ ਸਾਫ਼ ਕਰ ਰਹੀ ਕਰਿਆ ਨਾ ਚੰਗੀ ਤਰ੍ਹਾਂ।
ਫੇਰ ਇਹਨੂੰ ਧੋ ਕੇ ਇਹਨੂੰ ਸਮਾਰ ਕੇ ਫੇਰ ਇਹਨੂੰ ਘੀ ਚ ਭੁੰਨ ਰਹੇ, ਜਦ ਇਹਦਾ ਲਾਲਾ ਜਿਹਾ ਸਾਰਾ ਮੱਚ ਜੂਗਾ, ਗੁਲਾਬੀ ਗੁਲਾਬੀ ਜਿਹਾ, ਫੇਰ ਇਹਨੂੰ ਕੱਢ ਦੇ, ਫੇਰ ਤੜਕਾ ਲਾ ਕੇ
ਲਾਲ ਗੁਲਾਬੀ ਗੁਲਾਬੀ ਜਾ ਹੋ
ਹਾਂ।
ਆਲੂਆਂ ਨੂੰ ਸਬਜ਼ੀ ਜਿਵੇਂ ਰਝਾਉਂਦੇ ਫਿਰ ਵਿੱਚ ਗੇਰ ਦੇ।
ਅੱਛਾ।
ਐ ਕਰੋ ਤਾਈ, ਚੀਰਾ ਹੀ ਦੇ ਦਿਓ ਗੱਬੇ ਤੋਂ, ਦੋ ਟੋਟੇ ਕਰਕੇ ਦੇ ਦਿਓ, ਚਮਚੇ ਨਾਲ ਕੱਢ ਲੈਂਦੀ ਆ।
ਨਾ ਛਿੱਲ ਕੇ ਨਿਕਲੂਗਾ, ਐ ਨਿਕਲੂਗਾ।
ਕਾਨੂੰ ਬੀਬੀ ਉਹਨੀ ਤਾਂ ਸਬਜ਼ੀ ਦੇ ਢੰਗ ਨਾਲ ਕਰਦੀ ਐ।
Trend shop farm.
ਉਹ ਜਿਹੜਾ ਮੈਂ ਵੀਡੀਓ 'ਚ ਦੇਖਿਆ ਏ, ਉਹ ਗੱਬੇ ਤੇ ਚੀਰ ਕਰ ਲੈਂਦੇ ਨੇ, ਫਿਰ ਉਹਨੂੰ ਚਮਚੇ ਨਾਲ ਕੱਢ
ਐਂ ਕੱਢ ਕੱਢ ਲੈਂਦੇ ਆ।
ਲਾ।
ਲੈਂਦੇ ਨੇ।
ਵੀਡੀਓ ਬਣਾ ਰਿਹਾ।
ਹਾਂ,
ਇਹਦਾ ਇੱਕਣਾ ਨਿਕਲ ਜੂਗਾ ਹੁਣ।
ਚਮਚੇ ਨਾਲ ਗੱਬੇ ਤੇ ਐ ਕੱਢਦੇ ਹੁੰਦੇ ਆ।
ਕਹਿੰਦੀ ਉਹਦੀ ਹਟ
ਜੂਗਾ ਚਮਚੇ ਗੱਲ
ਇਹਦੇ ਵਿੱਚ ਨਾ ਆਹ ਤੇਲ ਜਾਂ ਜਿਹੜਾ ਇੱਕ
ਸਾਰਾ ਹੀ ਲੱਗ ਜੂਗਾ।
ਨਾ ਨਾ, ਸਾਰਾ ਕਿੱਥੇ ਲੱਗ।
ਵਿਟਾਮਿਨ।
ਐਨਾ ਨਹੀਂ ਲੱਗਦਾ ਤਾਂ ਥੋੜਾ ਜਿਹਾ ਹੀ ਹੁੰਦਾ, ਖਾਸਾ ਹੋ ਜਾਣਾ ਇਹਨੇ ਤਾਂ ਇੱਕ ਨੇ।
ਅਰੇ ਲਾਲਾ ਲਾਲਾ ਕਿਵੇਂ ਗਿਰ ਰਿਹਾ?
ਫਿਰ ਉਹ ਫਿਰ ਆਪਾਂ ਇੱਕ ਅੱਧਾ ਪੱਠਾ ਹੋਰ ਤੋੜ ਦਾਂਗੇ, ਸਬਜ਼ੀ ਬਣਾ ਲਾਂਗੇ ਸਾਰਾ।
ਵਾਲਾਂ 'ਚ ਦੇਖੀ।
ਹੋਰ ਤੋੜ ਲਿਆਵਾਂਗੇ ਹੈ।
ਉਹਦੇ ਉੱਤੇ ਚੱਲਦੀ ਸ਼ਾਮ ਨੂੰ ਸੈਰ ਕਰਦੇ ਤੋੜ ਲਿਆਉਂਗੀ।
ਮੈਂ ਤਾਂ ਫਿਰ ਟਾਈਮ ਬਹੁਤ ਹੋ ਜਾਂਦਾ।
ਹਾਂ, ਮੈਂ ਤੁਸੀਂ ਸੱਜਰੇ ਬਣਾ ਲੈਂਦੇ ਸਬਜ਼ੀ।
ਬਣਾ।
ਲੱਗਾ
ਜੀ।
ਹੋਰ ਨਹੀਂ ਲੱਗੂ ਹੈ ਰਾਵੀ?
ਕੱਲ ਚਾਚਾ ਉਹ ਲੈ ਆਇਆ, ਕੱਖ ਵੀ ਲੈ ਰਿਹਾ ਸੀ।
ਨਾ, ਉਹਨਾਂ ਦੇ ਨੀ ਲੱਗੇ ਹਲੇ।
ਹੋਰ ਇੱਕ ਅੱਧਾ ਹੋਰ ਚੀਰਿਆ ਜਾਊ।
ਹਾਂ, ਚੀਰ ਦੋ ਤਾਈ ਜੀ, ਵਧੀਆ ਹੋ ਜੂ।
ਫਿਰ ਕਿਤੇ ਲਿਆਂਦਾ?
ਕੱਖ ਤਾਂ ਆਹ ਦੇ ਸੋਨੀ ਬਣਾ ਰਹੇ ਆ।
ਕਿਹੜਾ ਸੋਨੂੰ?
ਆ ਸੈਰੀ ਵਾਲਿਆਂ ਦੇ ਇਹਨੇ ਖਤਮ ਕਰਨੇ ਨੇ।
ਆ ਦੇਖੋ, ਆਲੇ ਦੁਆਲੇ ਤੇ ਆਹ ਐ ਕੰਡੇ ਜੇ ਤਾਰ ਕੇ ਇਹਨੂੰ
ਕੇ ਵੱਢ ਲਿਆ?
ਚਰੀ ਜੀ ਕੀ ਖੜੀ ਆ
ਫਿਰ ਬੀਬੀ ਨੇ ਸਬਜ਼ੀ ਦੀ ਤਰ੍ਹਾਂ ਛਿੱਲਿਆ, ਜਿਵੇਂ ਆਪਾਂ ਆਮ ਸਬਜ਼ੀ ਛਿੱਲਦੇ ਆ।
ਬੀਜਣੀਆਂ ਨੇ ਉਹ।
ਉਹ ਚਮਚੇ ਨਾਲ ਵੀ ਆਪਾਂ ਕੱਢ ਸਕਦੇ ਆ ਇਹਨੂੰ।
ਆ ਸਰੋਂ ਕੀ ਹੁੰਦੀ ਆ, ਆ ਬੀਜਣੀ ਆ ਕਹਿੰਦਾ।
ਕੱਖ ਲਿਆ ਤੀ ਮਹਾਂ ਬਰਸੀਨ ਲਿਆ ਵੱਢ ਕੇ ਵੀ ਸਾਗ ਏਡਾ ਏਡਾ ਕਹਿੰਦੀ ਉਹ ਨਹੀਂ ਲਿਆ।
ਬਰਸੀਨ ਹਲੇ ਛੋਟਾ ਹੈ ਉਹਨਾਂ ਦਾ। ਅਸੀਂ ਵੀ ਐਤਕੀ ਉਹਨਾਂ ਤੋਂ ਹੀ ਲਿਆ ਪਹਿਲਾਂ ਤਾਂ ਦਰਸ਼ਨ।
ਇਹਦੀ ਸਬਜ਼ੀ ਵੀ ਬਣਾ ਸਕਦੇ ਆ ਘੀ ਕੁਮਾਰ ਦੀ।
ਹਾਂ, ਫਿਰ ਰੈਸਿਪੀ ਪਾ ਦਿਓ, ਨਾਲੇ ਸਬਜ਼ੀ ਬਣਾ ਕੇ ਰੈਸਿਪੀ ਪਾ ਦਿਓ।
ਠੀਕ ਹੈ।
ਨਾਲੇ ਮੈਂ ਸਿੱਖ ਲੂੰਗੀ।
ਆ ਲਾਲੇ ਗਿਰ ਰਹੇ ਆ ਜਿਹੜੇ।
ਕੱਲ ਮੈਂ ਕੜੀ ਪੱਤਾ ਪਾਇਆ ਕੜੀ ਚ, ਇੰਨੀ ਸਵਾਦ ਕੜੀ ਬਣੀ।
ਹੈ ਤੈਨੂੰ ਕਹਿ ਦੇਣਾ।
ਦੇਖ ਕੜੀ, ਇਹ ਮੈਂ ਕੜੀ ਪੱਤੇ ਦੇ ਬਿਨਾਂ ਹੀ ਬਣਾ ਦਿੰਦੀ ਆ।
ਮੈਨੂੰ ਤਾਂ ਟੇਸਟੀ ਬਹੁਤ ਲੱਗੀ ਰਾਤ ਕੜੀ।
ਮੈਂ ਬਿਨਾਂ ਇਹ ਪੱਤੇ ਪਾਉਣਗੀਆਂ, ਧਨੀਏ ਪਾਉਣਗੀਆਂ, ਫਲਾਣੀ ਚੀਜ਼ ਲਿਆਓ, ਧਮਕੀ ਲਿਆਓ, ਮੈਂ ਬਿਨਾਂ ਉਹਦੇ ਬਣਾ ਕੇ ਦਿਖਾ ਦਿੰਦੀ ਇਹਨਾਂ ਨੂੰ।
ਹਾਂ, ਫਿਰ ਤੁਹਾਡਾ ਪੁਰਾਣਾ ਹੱਥ ਆ।
ਉਹ ਵਧੀਆ ਲੱਗਦੀ ਆ ਮੈਨੂੰ, ਇਹ ਨਹੀਂ ਜਿਹੜੀ
ਫਿਰ ਤੁਹਾਡੀਆਂ ਪੁਰਾਣੇ ਜ਼ਮਾਨੇ ਦੀਆਂ ਰੈਸਪੀਆਂ।
ਵਧੀਆ ਨੀ ਲੱਗਦੀ।
ਵਧੀਆ ਲੱਗਦੀ ਨਾ, ਮੈਨੂੰ ਨੀ ਵਧੀਆ ਲੱਗਦੀ।
ਸਾਡਾ ਬਾਲ ਵੀ ਨਹੀਂ ਖਾਂਦਾ ਪਕੌੜੇ ਵਾਲੀ ਕੜੀ।
ਕਾਨੂੰ ਉਹ ਪੱਤੇ ਪੱਤੇ ਉਹ ਵੀ ਕੱਢੀ ਜਾਂਦਾ ਏ।
ਪੱਤੇ ਮੈਂ ਵੀ ਕੱਢਦੀ ਆ।
ਪੱਤੇ ਯੂਵੀ ਵੀ ਕੱਢਦਾ ਏ, ਯੂਵੀ ਵੀ ਕੱਢਦਾ ਏ।
ਪੱਤੇ ਤਾਂ ਮੈਂ ਵੀ ਕੱਢਤੇ, ਖਾਂਦੇ ਅਸੀਂ ਵੀ ਨੀ ਗੇ ਪੱਤੇ, ਟੇਸਟ ਆ ਗਿਆ ਬਸ।
ਹਾਂ, ਖਾਂਦੇ ਨੀ, ਬਸ ਉਹਦੀ ਖੁਸ਼ਬੂ ਵਿੱਚ ਆ ਜਾਂਦੀ ਆ।
ਉਸ ਕੱਲ ਮੈਂ ਲੱਸੀ ਦੀ ਬਣਾਈ ਸੀਗੀ, ਨਿਰੀ ਲੱਸੀ ਦੀ।
ਮੈਂ ਪੱਤੇ ਪੁੱਤੇ ਨਹੀਂ ਮੈਂ ਪਾਉਂਦੀ ਹੁੰਦੀ।
ਲੈ ਦੇਖ, ਬਹੁਤ ਆਇਆ।
ਬਾਲ ਭਾਰੀ ਨੇ, ਦੇਖਾਂ ਲਾ ਕੇ।
ਬੀਬੀ ਵਾਲ ਇਹਦੇ ਤਾਂ ਬਹੁਤ ਭਾਰੀ ਨੇ, ਮੇਰੇ ਹਜੇ ਫਿਰ ਵੀ ਹਲਕੇ ਹੋ ਗਏ, ਰਾਵੀ ਦੇ ਤਾਂ ਬਹੁਤ
ਦੇਖ ਲੋ।
ਰਾਵੀ ਦੇ ਬਹੁਤ ਭਾਰੀ ਨੇ, ਮੈਂ ਵੀ ਸਿਰ
ਭਾਰੀ ਨੇ ਵਾਲ।
ਸਾਰੇ ਲੱਗ ਜੂਗਾ,
ਨਹਾਉਣਾ ਏ ਅੱਜ।
ਕੱਢ ਦੇ ਬੀਬੀ, ਸਾਰਾ ਗੁੱਦ ਜੀ ਕੱਢ ਦੇ ਤੂੰ।
ਸਾਰੇ ਲੱਗ ਜੂਗਾ। ਫਿਰ ਸਬਜ਼ੀ ਨਹੀਂ ਬਣਦੀ, ਚੱਲ ਇੱਕਣੇ ਲਾ ਲੈਂਦੇ।
ਸਬਜ਼ੀ ਅਗਲੀ ਵਾਰ ਸਬਜ਼ੀ ਬਣਾ ਲਾਂਗੇ, ਸਬਜ਼ੀ ਨੂੰ ਹਜੇ ਇੰਨਾ ਸਿਆਲ ਨਹੀਂ ਆਇਆ, ਨਾਲੇ ਹਜੇ ਗਰਮੀ ਆ, ਧੁੰਦ ਚ ਬਣਦੀ ਹੁੰਦੀ
ਸਿਆਲ ਤਾਂ ਆ ਗਿਆ।
ਫਿਰ ਪਹਿਲੇ ਦਿਨ ਆਪਾਂ ਦੋ ਬੱਠੇ ਹੋਰ ਵੱਢ ਲਾਂਗੇ।
ਹੈ, ਬਹੁਤ ਗਰਮ ਹੁੰਦਾ ਆ।
ਅੱਗੇ ਗਰਮੀ 'ਚ ਕਰਦੇ ਹੁੰਦੇ ਤੇ ਭਾਜੀ।
ਹੈ ਵੈਸੇ ਸਿਹਤ ਲਈ ਚੰਗੀ ਹੁੰਦੀ ਆ।
ਹਾਂ, ਬਣਾ ਕੇ ਦਿਖਾਵਾਂ।
ਬਣਾਇਓ ਚਲੋ।
ਹੋਰ ਰੈਸਪੀ ਆ।
ਬਸ ਆ ਇੰਨਾ ਹਰਜਿੰਦਰ ਛੱਡ ਕੇ ਆਇਆ।
ਅੱਛਾ ਅੱਛਾ, ਚੱਲ ਵਧੀਆ ਘੁੰਮ ਆਇਆ।
ਆ ਹੁਣ ਆ ਜੂਗੀ 1-1:30 ਵਜੇ ਨੂੰ।
ਚੱਲ ਵਧੀਆ। ਜਾਇਆ ਹੀ ਬਾਹਰ ਦਾ। ਕੁੜੀ ਹੋਈ ਆ ਕੱਲ ਸਾਡੀ ਜੱਸੂ ਕੋਲ ਰਾਤ।
ਹਾਂ, ਵਧਾਈਆਂ ਤੈਨੂੰ।
ਦੱਸਤਾ, ਹਾਂ ਵਧਾਈਆਂ ਸੱਚ ਤੈਨੂੰ ਭੁੱਲ ਗਈ, ਦੱਸਤਾ ਤਾਂ ਮੈਂ।
ਹਾਂ, ਤੁਹਾਨੂੰ ਵੀ। ਐਨੀ ਸੋਹਣੀ ਆ। ਗੋਲ ਭਾਰੀ ਆ ਬਸ
ਹਾਂ, ਮੈਂ ਫੋਟੋ ਦੇਖੀ ਹੈ,
ਮੈਂ ਕਿਹਾ
3.75 ਕਿਲੋ ਦੀ ਆ।
ਬਹੁਤ ਸੋਹਣੀ ਆ।
ਹਾਲ ਤੂੰ 2-4 ਦਿਨ ਨਾ ਜਾਈ।
3.75 ਕਿਲੋ ਦੀ ਆ।
ਹੈਂ, ਲੱਗ ਨਹੀਂ ਰਿਹਾ ਪਰ 3.75 ਦੀ ਆ।
3.75 ਕਿਲੋ ਦੀ ਆ। ਫੋਟੋ 'ਚ ਨਹੀਂ ਲੱਗ ਰਿਹਾ, ਵੀਡੀਓ ਕਾਲ ਤੇ ਤਾਂ ਖਾਸੀ
ਹਾਂ।
ਹਾਂ।
ਮੈਂ ਹਾਲ ਤੂੰ 2-4 ਦਿਨ ਨਾ ਜਾਈ।
ਭਾਰੀ ਆ ਗੋਲ ਮਟੋਲ।
ਨਾ ਨਾ, 4-5 ਦਿਨ ਨਾ ਜਾਈ।
ਹਲੇ ਨਹੀਂ ਜਾਂਦੀ ਮੈਂ, ਰੁਕ ਕੇ ਜਾਊਂਗੀ।
ਹਾਂ, ਜਾਈ ਨਾ।
ਘਰੇ ਆ ਜੂਗੀ, ਕੱਲ ਨੂੰ ਛੁੱਟੀ ਹੋ ਜੂਗੀ।
ਨਿਆਇਆ ਨਾ ਵੀ ਉਹ ਦੇਖਿਆ ਨਹੀਂ ਕਰਦੇ ਹੈਗੇ।
ਹਾਂ, ਨਾ ਹਲੇ ਨਹੀਂ ਜਾਂਦੀ ਹੈਗੀ।
ਚਾਹੇ 8-10 ਦਿਨ ਠਹਿਰ ਕੇ ਵਗ ਜੀ।
ਜਿਵੇਂ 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 ਜਿਹੜੇ ਬੰਦੇ ਦਾ ਵਿਆਹ ਨਹੀਂ ਹੁੰਦਾ,
11 ਦਿਨ ਠਹਿਰ ਕੇ ਜਾਊਂਗੀ।
ਹਾਂ।
ਜਿਵੇਂ ਜਿਹੜੇ ਬੰਦੇ ਦਾ ਵਿਆਹ ਹੁੰਦਾ, ਦੂਜੇ ਬੰਦੇ ਦਾ ਵਿਆਹ ਨਹੀਂ ਦੇਖੇ ਕਰਦਾ ਉਹ, ਜਾਂ ਚਿੱਠੀ ਤੁਰ ਜਾਂਦੀ ਆ, ਉਹ ਕੰਮ ਹੈ।
ਹਾਂ, ਉਹ ਕੰਮ ਆ, ਚਿੱਠੀ ਤੁਰ ਜਾਂਦੀ ਆ, ਉਹ ਕੰਮ ਆ।
ਇਹ ਉਹ ਨਾ ਵੀ ਜਾਈ ਨਾ ਹਲੇ।
ਹਾਂ।
ਨਾ, ਰੁਕ ਕੇ ਜਾਊਂਗੀ ਹਲੇ ਤਾਂ ਮੈਂ।
ਚਾਹੇ ਚੌਂਕੇ ਚੜ ਜੂ ਜਦ ਵਗ ਜੀ।
ਹੂੰ।
ਆਹੋ, 11 ਦਿਨਾਂ ਤੇ ਜਾਊਂਗੀ।
ਹਾਂ ਹਾਂ, ਫਿਰ ਠੀਕ ਆ ਸਭ ਤੇ।
11 ਦਿਨ ਤੇ ਜਾਊਂਗੀ।
ਹਲੇ ਨਾ ਜਾਈ, ਮੈਂ ਉਧਰ ਰੋਕੀ, ਮੈਂ ਜਾਈ ਨਾ ਕਿਤੇ ਵਗ ਜੇ ਦੇਖਣ।
ਹੂੰ।
ਰਾਤ ਮੈਨੂੰ ਨੀਂਦ ਨਾ ਆਵੇ, ਮੈਂ ਕਿਹਾ ਹੋ ਗਿਆ ਹੋ ਗਿਆ ਕਿ ਨਾ, ਕਹਿੰਦੇ ਤੂੰ ਫੋਨ ਨਾ ਕਰ, ਉੱਥੇ ਤਾਂ ਉਲਝਣ ਤਾਂ ਨਹੀਂ ਲੱਗੀ ਹੋਈ। ਫਿਰ 11 ਵੱਜ ਕੇ।
ਪਾਵਾਂ ਸਬਜੀ ਸੁਬਜੀ ਚ,
ਕੜੀ ਚ ਨਹੀਂ, ਸਬਜ਼ੀ ਸੁਬਜੀ ਚ।
ਸਬਜ਼ੀ ਚ ਨਹੀਂ ਪਾਉਂਦੇ।
ਦਾਲ ਚ।
ਕਿਉਂ?
ਕਦੇ ਪਾਈਆਂ ਨਹੀਂ
ਲੈ, ਇੰਨੀ ਵਧੀਆ ਲੱਗਦੀ ਨਾ ਤਾਂ ਗ੍ਰੇਵੀ ਜ਼ਿਆਦਾ ਬਣ ਜਾਂਦੀ ਹੈ ਨਾਲੇ।
ਹੈ। ਇੱਧਰ ਇੱਧਰ ਨੂੰ ਆ ਕੇ ਦਿਖਾ ਦੋ, ਇੱਧਰ ਨੂੰ ਆ ਕੇ ਦਿਖਾ ਦੋ।
ਲਵੇ ਲਾ, ਲਵੇ ਲਾ ਕੌਲੇ ਨੂੰ।
ਤੁਹਾਡੇ ਕੱਪੜਿਆਂ ਬਾਰੇ ਗਿਰਨਗੀਆਂ ਆਹ ਲਾਲਾ।
ਕੌਲੇ ਨੂੰ ਲਵੇ ਲਾ ਲਾ ਜੜਾਂ ਦੇ।
ਆ ਦੇਖੋ ਹੁਣ ਕੀ ਘੁਮਾਰ ਦਾ ਸਪਾ ਵਾਲਾ ਪ੍ਰੋਸੈਸ ਸ਼ੁਰੂ ਹੋ ਗਿਆ, ਕਿਵੇਂ ਹੋ ਰਹੀ ਹੈ ਦੇਖੀ ਜਾਇਓ।
ਦੇਖ, ਐ ਲਾਲਾ ਗੇਰਦਾ ਪਤਾ ਇਹ ਫਿਰ ਚਿੱਪ ਚਿਪਾ ਬਹੁਤ ਹੁੰਦਾ।
ਹੋਰ ਐਵੇਂ ਸਪਾ ਹੋਣੀ ਹੈ ਇਹਦੀ ਘਰੇ ਵੀ।
ਪਰ ਬਾਲ ਦੇਖਿਓ ਧੋ ਕੇ।
ਵਾਲ ਪਹਿਲਾਂ ਲਾਏ ਰਾਵੀ ਕਦੇ ਤਾਂ?
ਬਹੁਤ ਵਾਰ ਲਾਇਆ।
ਬਹੁਤ ਵਾਰ, ਤਾਂ ਹੀ ਵਾਲ ਵਧੀਆ ਤੇ ਰੇਸ਼ਮ ਵਰਗੇ, ਭਾਰੀ ਵੀ ਮੈਨੂੰ ਲੱਗਦਾ ਤਾਂ ਹੀ ਆ।
ਕੰਮਾਂ ਦੀ ਵੀ ਬਹੁਤ ਲਾਉਂਦੇ ਤੇ ਬੜੇ ਮੰਗ ਲਾ ਕੇ ਬਹਿ ਜਾਂਦੇ ਤੇ ਸਿਖਰ ਦੁਪਹਿਰੇ ਚ ਸਿਆਲਾਂ ਚ।
ਹੈ।
ਫਿਰ ਨਹਾਉਣ ਲੱਗਿਆ ਹੋ ਜਾਂਦਾ ਠੰਡ ਚੜ ਗਈ।
ਕਿੰਨਾ ਟਾਈਮ ਰੱਖਣਾ ਫਿਰ ਇਹ?
ਬਸ ਸੁੱਕ ਗਏ ਜਦ।
ਜਾਂ ਸੁੱਕ ਗਏ ਫਿਰ ਇਹਦਾ ਮਤਲਬ ਵੀ ਘੰਟਾ ਲੱਗ ਜੂ।
ਹੂੰ। ਨਾ ਨਾ, ਆ ਹੁਣ ਸੁੱਕ ਜੂਗਾ।
ਹਾਂ, ਅੱਧਾ ਘੰਟਾ, 15 ਮਿੰਟ ਚ।
ਘੰਟਾ ਡੇਢ ਘੰਟਾ ਲੱਗ ਜੂ, ਉਹਦੇ ਵਾਲ ਭਾਰੀ ਨੇ ਨਾ।
ਨਹੀਂ, ਮੇਰੇ ਤੇ ਜ਼ਿਆਦਾ ਤਾਂ ਰਾਵੀ ਦੇ ਭਾਰੀ ਨੇ ਬੀਬੀ।
ਅੱਛਾ।
ਹੋਰ ਰਾਵੀ ਦੇ ਬਹੁਤ ਭਾਰੀ ਨੇ, ਮੇਰੇ ਤਾਂ ਝੜ ਝੜ ਕੇ ਬਹੁਤ ਹਲਕੇ ਹੋ ਗਏ।
ਨਹੀਂ, ਸੇਮ ਹੀ ਨੇ। ਆ ਦੇਖ, ਐ ਲਾਲਾ ਕੱਪੜਿਆਂ ਪਰ ਵੀ ਜਾ ਰਹੀਆਂ ਨੇਗੀਆਂ, ਹੁਣ ਧੋਣੀ ਨੇ ਮੈਂ ਤਾਂ।
ਸਾਰੇ ਐਵੇਂ ਸਪਾ ਕਰਨੀ ਹੈ, ਦੇਖੋ
ਟੁੱਟ ਬਹੁਤ ਰਹੀਆਂ।
ਵਾਲ ਰੇਸ਼ਮ ਵਰਗੇ ਹੋ ਰਹੇ ਨੇ, ਕਿਉਂਕਿ ਇਹ ਰਾਵੀ ਦਾ ਐਕਸਪੀਰੀਅੰਸ ਆ। ਰਾਵੀ ਦੇ ਵਾਲ ਵੀ ਭਾਰੀ ਜ਼ਿਆਦੇ ਨੇ ਤਾਂ ਹੀ
ਗੱਠਿਆਂ ਦਾ ਪਾਣੀ ਲਾਇਆ ਕਰੋ, ਬਾਲ ਜ਼ਮੀਨ ਟੁੱਟਦੇ।
ਹੈ।
ਬਸ 70 ਰੁਪਏ ਕਿਲੋ ਹੋ ਰਹੇ ਨੇ ਗੱਠੇ।
ਆਹ
80
ਉਸੇ ਨੂੰ ਤੜਕਾ ਹਲੇ ਨਹੀਂ, ਜਦ ਘਰ ਦੇ ਹੋ ਜਾਣੇ।
80 ਰੁਪਏ ਕਿਲੋ ਹੋ ਰਹੇ ਨੇ ਗੱਠੇ।
ਜਦ ਘਰ ਦੇ ਹੋ ਜਾਣੇ ਫਿਰ ਲਾਇਓ।
ਉਹ ਤਾਂ ਕੁੱਟ ਕੇ ਨਾ ਐ ਦੱਬ ਕੇ ਉਹ ਤੜਕੇ
ਗੜੇ ਦੋ
ਹਾਂ,
ਸਬਜ਼ੀ ਚ ਪਾ ਦੇ।
ਤਿੰਨ ਐ ਕਰੇ, ਤੜਕਾ ਲਸਣ ਹਰਾਦੇ ਦਾ ਲਾ ਲਿਆ ਕਰੋਗੇ, ਗਠੇ ਦਾ ਪਾਣੀ ਸੁਣ, ਗਠੇ ਚੀਚੀ ਤੇ ਸੁਣ ਲੈ।
ਉਸੇ ਨਹੀਂ, ਜੇ ਮੇਰੀ ਗੱਲ ਸੁਣ, ਗੱਠੇ ਗ੍ਰਾਈਂਡ ਕਰਕੇ ਪਾਣੀ ਕੱਢ ਲਿਆ, ਉਸੇ ਗੱਠੇ ਦਾ ਤੜਕਾ ਲਾਤਾ।
ਹਾਂ ਚੱਲ।
ਐ ਤਾਂ ਫਿਰ ਹੁਣ ਆਪਾਂ ਗੱਠੇ ਵੇਸਟ ਕਰਾਂਗੇ।
ਜਿੰਨੀ ਕਿ ਮਹਿੰਗਾਈ ਹੋ ਗਈ ਨਾ, ਕੋਈ ਟਾਈਮ ਵੇਸਟ ਨਹੀਂ ਚੀਜ਼ ਕਰਨ ਦਾ।
ਹਾਂ। ਹੋਰ ਆਲੂ ਵੀ ਤਾਂ ਕਿੰਨੇ ਮਹਿੰਗੇ ਆ।
200 ਦੇ 7 ਕਿਲੋ।
ਫੇਰ ਹੁਣ ਆਹ ਸਭਾ ਸ਼ੁਰੂ ਹੋਣ ਵਾਲੀਆਂ ਏ, ਆਲੂ ਦੀ ਜ਼ਿਆਦਾ ਜ਼ਰੂਰਤ ਆ।
ਦੇਖੀ ਵਾਲ ਕਿੰਨੇ ਟੁੱਟਦੇ ਨੇ। ਕਾਤੇ
ਉਹ ਦੇਖੀ ਕਿਆ ਕਰ ਰਿਹਾ, ਨਾਟਕ ਕਰ ਰਿਹਾ, ਜਾਣ ਜਾਣ ਕੇ ਚੰਮ ਰਿਹਾ ਹੁਣ।
ਗਿਰ ਜੇਗਾ। ਆਲੂਆਂ ਦੀ ਕਾਹਤੇ ਜ਼ਰੂਰਤ ਆ ਸਭਾ ਚ?
ਫਿਰ ਭਾਜੀਆਂ ਨਹੀਂ ਬਣਦੀਆਂ।
ਗੋਭੀ ਗਾਜਰਾਂ।
ਉਹ ਤਾਂ ਨਵੇਂ ਆ ਜਾਣਗੇ ਫਿਰ।
ਨਵੇਂ ਆਏ? ਅੱਛਾ।
ਨਵੇਂ ਤਾਂ ਆ ਗਏ ਆਲੂ।
ਵੀ ਉਹ ਲੰਗਰ ਲੱਗਦੇ ਨੇ।
ਨਵੇਂ ਵੀ 100 ਦੇ 2.5 ਕਿੱਲੋ ਨੇ।
ਹਾਂ, ਨਵੇਂ ਆ ਜਾਂਦੇ ਨੇ ਜਦ ਤਾਂ।
ਹੋਰ ਫੇਰ 100 ਦੇ 2.5 ਕਿੱਲੋ ਹੈ ਫੇਰ।
ਨਵੇਂ ਮਹਿੰਗੇ ਹੀ ਨੇ।
ਮਹਿੰਗੇ ਐ। ਆ ਲੰਗਰ ਨਹੀਂ ਸ਼ੁਰੂ ਹੋਣਗੇ ਹੁਣ?
ਆਹੋ।
ਗਾਜਰਾਂ, ਆਲੂ, ਗੋਭੀ ਦੀ ਸਬਜ਼ੀ ਹੋਊਗੀ।
ਬਸ ਸਭਾ ਵੀ ਆ ਗਈ, ਮਹੀਨਾ ਕੁ ਰਹਿ ਗਿਆ ਹਨਾ ਦੀਦੀ ਸਭਾ ਚ ਵੀ।
ਹਾਂ, ਮੱਗਰ ਲੰਘ ਕੇ।
ਪੋਹ ਦੀ ਸੰਗਰਾਂਦ ਆ ਜਾਣੀ ਮਹੀਨੇ ਤੱਕ। ਵੀ ਦੇ ਵਾਲਾਂ ਨੂੰ ਵੀ ਮੈਂ ਲਾਤਾ
ਆ ਬੰਦ ਹੋ ਗਈ।
ਹਾਂ।
ਪੂਰਾ, ਆਹ ਕੋਲਾ ਸਾਰਾ ਖਤਮ ਹੋ ਗਿਆ। ਇੱਕ ਕੋਲਾ ਭਰ ਕੇ ਬਣਾਇਆ ਤਾ ਸੀ ਐਲੋਵੀਰਾ ਦਾ।
ਕਿੰਨੇ ਕੀ ਇੱਕ ਵਾਰ ਲੱਗੇ? ਪੰਜ ਛੇ ਹੋਣੇ।
ਤਿੰਨ ਚਾਰ ਲੱਗ ਗਏ, ਪੰਜ ਤੇ ਪੰਜ ਤੇ ਚਾਰ ਲੱਗ ਗਏ।
ਚਾਰ ਤੇ ਪੰਜ ਤੇ ਪੂਰੇ ਲੱਗ ਗਿਆ ਨਾ।
ਚਾਰ ਨੂੰ ਫਿਰ ਮਿਕਸੀ ਗ੍ਰੈਂਡ ਫੇਰ ਕੇ ਐਨ ਪਾਣੀ ਜਿਹਾ ਬਣਾ ਕੇ।
ਜਿਵੇਂ ਮਨਦੀਪ ਦੇ ਵਾਲ ਹਲਕੇ ਨੇ, ਉਹਦੇ ਇੱਕੇ ਬਹੁਤ ਆ।
ਉਹਦੇ ਤਾਂ ਇੱਕੇ ਲੱਗੂਗਾ, ਉਹ ਤਾਂ ਵਾਲ ਜਮਾਂ ਹੀ ਹਲਕੇ ਆ।
ਇੱਕੇ ਲੱਗੂ ਜਿਵੇਂ ਪਿਆ ਤਾਂ ਉਹਦੇ ਇੱਕੇ ਬਹੁਤ ਆ।
ਹੋਰ ਜ਼ਿਆਦਾ ਤਾਂ ਮੇਰੇ ਥੁੰਨਿਆ ਆ ਵਿੱਚ ਚੋ ਰਿਹਾ ਤਾ।
ਹੂੰ। ਆ ਜਦ ਨਹਾਓਗੇ ਆ ਗੁੱਦ ਜੀ ਕੱਢਣੀ ਪਊ ਸਮਾਰ ਕੇ, ਜਿਹੜੀ ਵਿੱਚ ਆ ਬੜੇ ਬੜੇ ਪੀਸ ਨੇ, ਵਾਲਾਂ ਦੇ ਵਿੱਚ ਅੜਕ ਜਾਂਦੀ ਆ ਇਹ।
ਹਾਂ ਹਾਂ, ਠੀਕ।
ਦੇਖਿਓ ਚੁੰਨੀ ਅੜ ਭਰ ਗਈ।
ਲਾਈ ਜਾਓ।
ਰੇਸ਼ਮ ਕਰੀ ਜਾਓ ਵਾਲਾਂ ਨੂੰ।
ਬਹੁਤ ਸੋਹਣੇ ਹੋਣਗੇ, ਲਾ ਲਿਆ ਕਰੋ ਲਗਾਤਾਰ, ਕਿਹੜਾ ਜ਼ੋਰ ਲੱਗਦਾ।
ਹੁਣ ਤੁਸੀਂ ਦੋਨੇ ਰਹਿ ਗਈਆਂ, ਤੁਸੀਂ ਤੁਹਾਡਾ ਇੱਕ ਨਾਲ ਸਰ ਜੂਗਾ ਆਰਾਮ ਨਾਲ।
ਹੋਰ ਤੁਸੀਂ ਵੀ ਲਵਾ ਲਓ। ਮੈਂ ਤਾਂ ਆਪ ਦੀਦੀ ਨੂੰ ਕਿਹਾ ਤੁਹਾਡੇ ਵੀ ਲਾ ਦਿੰਨੇ ਆ, ਤੁਸੀਂ ਉਹ ਰਹਿ ਗਏ।
ਤੁਹਾਡੀ ਵੀ ਸਪਾ ਕਰ ਦਿੰਦੇ।
ਤੁਸੀਂ ਲਾਈ ਜਾਓ।
ਤੁਸੀਂ ਉਹ ਲਾਈ ਜਾਓ।
ਬੀਬੀ ਦੇ ਗਾਣੇ ਮਕਲਾਵੇ ਜਾਣਾ ਏ।
ਹਾਂ, ਅੱਗੇ ਦਾ ਮੁਕਲਾਵਾ ਹੀ, ਅੱਗੇ ਦਾ ਮੁਕਲਾਵਾ ਹੀ ਕਹਿ
ਅਸੀਂ ਜਾਣਾ ਏ ਮਕਲਾਵੇ ਬੀਬੀ। ਆ ਰਾਵੀ ਨੇ ਵੀ ਮਕਲਾਵੇ ਜਾਣਾ ਏ।
ਮੈਂ ਕਿਤੇ ਨਹੀਂ ਜਾਣਾ।
ਦਿੰਦੇ ਹੁੰਦੇ।
ਮੈਂ ਵੀ ਮਕਲਾਵਾ ਹੁੰਦਾ ਕਿ ਮੈਨੂੰ ਪਹਿਲਾਂ ਹੀ ਸਮਝਾਓ ਅੱਜ।
ਉਹ ਬਹੂ ਲੈਣ ਨੀ ਜਾਂਦੇ ਹੁੰਦੇ ਤੇ ਹਨਾ ਤਾਈ ਜੀ, ਵਿਆਹ ਤੋਂ ਬਾਅਦ ਉਹੀ
ਹਾਂ
ਹਾਂ,
ਹੁੰਦਾ ਮੁਕਲਾਵਾ।
ਹਾਂ ਹਾਂ।
ਨਾ ਕੋਈ ਤੀਏ ਸਾਲ ਤੋਰਦਾ ਕੁੜੀ ਨੂੰ, ਕਦੇ ਪੰਜਵੇਂ
ਆਹੋ।
ਮੁਕਲਾਵਾ ਫਿਲਮ ਤਾਂ ਦੇਖੀ ਆ ਮੈਂ।
ਸਾਲ, ਉਹੀ ਮੁਕਲਾਵਾ ਕਹਿੰਦੇ ਹੁੰਦੇ ਤੇ।
ਉਹੀ ਨੀ ਕਹਿੰਦੇ ਹੁੰਦੇ, ਕੁੜੀਆਂ ਲੈਣ ਜਾਂਦੇ ਹੁੰਦੇ ਸੀਗੇ।
ਨਾ ਆ ਮੂੰਹ ਨੂੰ ਵੀ ਲਾ ਰਹੀ ਆ।
ਹੈ, ਮੂੰਹ ਨੂੰ ਤਾਂ ਵਧੀਆ ਹੁੰਦਾ।
ਹਾਂ, ਵਧੀਆ ਹੁੰਦਾ ਫਿਰ।
10, ਹਾਂ, ਪੰਜ ਸੱਤ 15-20 ਬੰਦੇ ਆਉਂਦੇ ਹੁੰਦੇ ਤੇ ਫੇਰ
ਆ ਮੁੱਲ ਦੀ ਵੀ ਤਾਂ ਲੈ ਕੇ ਲਾਉਂਦੇ ਆ ਐਲੋਵੀਰਾ ਜੈਲ। ਮੁੱਲ ਦੀ
ਹਾਂ, ਫਿਰ ਉਹ ਮੁਕਲਾਵਾ ਲੈਣ ਜਾਂਦੇ ਹੁੰਦੇ ਤੇ ਨੰਦ ਦੇ ਕੇ
ਦੁਬਾਰੇ।
ਮੁੱਲ ਦੀ ਵੀ ਤਾਂ ਲਾਉਂਦੇ ਆ।
ਛੱਡੇ ਆਉਂਦੇ ਤੇ।
ਨਾ ਨੰਦ ਲੈ ਕੇ ਵੀ ਘਰਾਂ ਆਉਂਦੀ ਤੀ ਇੱਕ ਵਾਰੀ। ਫਿਰ ਜਾਤੇ ਤਾਂ ਲਸਣ ਆ ਭੁੰਨਿਆ ਜਾਊਗਾ।
ਅੱਛਾ ਜੀ।
ਕਿੱਥੇ ਭੁੰਨ ਜੂਗਾ?
ਕੀ ਕੁਮਾਰ। ਲੋ ਜੀ, ਕੀ ਕੁਮਾਰ ਚੀਰਤਾ,
ਪਿਆ ਰਹਿੰਦੇ ਆਈ ਆ।
ਕੀ ਕੁਮਾਰ ਚੀਰਤਾ।
ਚੀਰੇ ਨਹੀਂ ਬੜੇ।
ਤੇ ਆ ਹੁਣ ਅਸੀਂ ਬਣਾਵਾਂਗੇ।
ਹੈ
ਆ ਧੋਇਆ ਤਾਂ ਹੈ ਨਹੀਂ, ਵਿੱਚ ਮਿੱਟੀ ਆ, ਮਿੱਟੀ ਵਾਲੀ ਚੀਰਤਾ।
ਧੋਂਗੇ। ਪਤਾ ਨੀ।
ਸਮਾਰ ਕੇ ਧੋਣਾ ਇਹ।
ਇਹ ਤਾਂ ਝਾਰੇ ਚ ਪਾ ਕੇ ਧੋਇਆ ਜਾਊ।
ਕੰਚ ਵਾਂਗ ਐਂ ਲੱਗ ਰਿਹਾ ਜਿਵੇਂ ਕੰਚ ਹੁੰਦਾ ਸ਼ੀਸ਼ਾ, ਹਨਾ?
ਆਹ ਫੂਸ ਗੇਰ ਕੇ ਆਓ, ਫਿਰ ਧੋਇਆ ਜਾਊਗਾ ਝਾਰਨੇ ਚ।
ਇਹ ਤਾਂ ਪਾਣੀ ਚ ਧੋਨੀ ਆ। ਪਹਿਲਾਂ ਧੋ ਮਾਂ ਇੰਨੇ, ਧੋ ਮਾਂ ਇੰਨੇ।
ਹੈ, ਹਾਂ, ਚੰਗੀ ਤਰ੍ਹਾਂ ਉਬਲਨੇ।
ਆ ਝਾਰਨੇ ਚ।
ਹਾਂ।
ਅੱਛਾ।
ਮਾਸੀ ਨੇ ਮਾਸੀ ਦਾ ਫੋਨ ਆਇਆ ਵਾ ਤਾ, ਰਾਣੀ ਮਾਸੀ ਦਾ।
ਹਾਂ।
ਉਹਨੇ ਖੁਸ਼ਬੂ ਤੇ ਹੀ ਪਹਿਚਾਨ ਲਿਆ। ਕਹਿੰਦੀ ਅੱਜ ਕੀ ਬਣਾ ਰਹੇ ਹੋ? ਘੀ ਘੁਮਾਰ ਦੀ ਸਬਜ਼ੀ। ਮੈਂ ਕਿਹਾ ਤੈਨੂੰ ਕਿਵੇਂ ਪਤਾ ਲੱਗ ਗਿਆ, ਮੈਂ ਤਾਂ ਦੱਸਿਆ ਵੀ ਨਹੀਂ ਹੈਗਾ। ਕਹਿੰਦੀ ਐਂ ਹੀ ਪਤਾ ਲੱਗ ਗਿਆ, ਦੇਖ ਲੈ।
ਛਿੱਲਦੀ ਦੇਖ ਲਈ ਹੋਣੀ ਬੀਬੀ।
ਪਤਾ ਨਹੀਂ ਛਿੱਲ ਦੀ, ਮੈਂ ਤਾਂ ਵੀਡੀਓ ਵੀ ਕੱਲ ਨੂੰ ਪਾਉਣੀ ਆ। ਜਦ ਵੀਡੀਓ ਪੈਣੀ ਆ, ਘੀ ਕੁਮਾਰ ਤਾਂ ਆਪਣੇ ਅੱਜ ਬਣ ਰਿਹਾ, ਵੀਡੀਓ ਅਗਲੇ ਦਿਨ ਪੈਣੀ ਆ। ਉਹਨੂੰ ਐਵੇਂ ਪਤਾ ਲੱਗ ਗਿਆ, ਮੈਂ ਤਾਂ ਦੱਸਿਆ ਵੀ ਨਹੀਂ।
ਇਹ ਸੰਘਣਾ ਹੈ, ਸੰਘਣਾ ਹੈ ਝਾਰਨਾ।
ਇਹ ਲਾਲ ਆਏ ਨਾ ਜਿਹੜਾ ਸਾਰਾ ਬਾਹਰ ਸਾਫ਼ ਕਰਨਾ। ਹਾਂ
ਨਹੀਂ, ਝਾਰਨਾ ਵਾ ਸੰਘਣਾ ਹੈ, ਪਾਣੀ ਘੱਟ ਨਿਕਲਦਾ।
ਹਾਂ, ਨੀਤੂ ਵੀਡੀਓ 'ਚ ਦੱਸ ਰਹੀ ਤੇ ਉਦਣ ਵੀ ਸਾਰਾ ਚੰਗੀ ਤਰ੍ਹਾਂ ਸਾਫ਼ ਕਰਨਾ, ਜਿਹੜਾ ਚਿਪ ਚਿਪਾ ਸਾਰਾ ਕੱਢਣਾ ਹਨਾ।
ਹੋਰ ਹੋਰ
ਅੱਜ ਅਸੀਂ ਘੀ ਕੁਮਾਰ ਦੀ ਸਬਜ਼ੀ ਬਣਾਵਾਂਗੇ, ਸਾਰੇ ਦੇਖੋ ਕਿਵੇਂ ਬਣਦੀ ਹੈ। ਤੇ ਅੱਜ ਅਸੀਂ ਘੀ ਕੁਮਾਰ ਨਾਲ ਦੋ ਤਿੰਨ ਰੈਸਪੀਆਂ ਤਿਆਰ ਕਰ ਲਈਆਂ। ਮੈਂ ਆਪਣੇ ਸਿਰ ਨੂੰ ਵੀ ਲਾ ਲਿਆ ਤੇ ਅੱਜ ਅਸੀਂ ਸਬਜ਼ੀ ਵੀ ਬਣਾ ਰਹੇ ਹਾਂ। ਮੈਨੂੰ ਆਂਦੀ ਨਹੀਂ, ਬਣਾਊਗੀ ਤਾਂ ਮੰਮੀ ਆਪੀ, ਤੇ ਮੈਨੂੰ ਆਂਦੀ ਨਹੀਂ ਹੈਗੀ ਕਿ ਨਾ ਮੈਂ ਕਦੇ ਖਾਈ ਨਾ ਮੈਂ ਕਦੇ ਬਣਾਈ। ਮੈਂ ਤਾਂ ਸਿਰ ਨੂੰ ਵੀ ਪਹਿਲੀ ਵਾਰ ਵਰਤਿਆ ਇਹ। ਆ ਦੇਖੋ, ਐਨ ਚੰਗੀ ਤਰ੍ਹਾਂ ਮਸਲ ਮਸਲ ਕੇ ਧੋਣਾ ਇਹ। ਇਹਦੇ ਵਿੱਚ ਜਿਹੜਾ ਵੀ ਚਿਪ ਚਿਪਾ ਹੈ ਨਾ, ਲਾਲਾ ਜਾਂ ਸਭ ਸਾਰਾ ਬਾਹਰ ਕੱਢਣਾ ਹੈ। ਚੰਗੀ ਤਰ੍ਹਾਂ ਸਾਫ਼ ਕਰਨਾ ਇਹਨੂੰ ਐ ਚੰਗੀ ਤਰ੍ਹਾਂ। ਜਦ ਇਹ ਸਾਫ਼ ਹੋ ਜਾਊਗਾ ਨਾ, ਸਾਫ਼ ਹੋਣ ਦੀ ਨਿਸ਼ਾਨੀ ਆ ਇਹਦੀ ਕੰਚ ਵਾਂਗੂ ਦਿਖਣ ਲੱਗ ਜੂ ਨਾ, ਐ ਸਾਫ਼ ਕਲੀਅਰ ਸ਼ੀਸ਼ੇ ਵਾਂਗ ਚਮਕਣ ਲੱਗ ਜੂਗਾ। ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਇਹਦਾ ਲਾਲਾ ਖਤਮ ਹੋ ਗਿਆ ਜਦ ਤੁਸੀਂ ਧੋ ਲਓਗੇ ਇਹਨੂੰ ਐਨ ਚੰਗੀ ਤਰ੍ਹਾਂ ਹਨਾ।
ਤੇ ਚੱਟਦੀਆਂ ਰਹਿ ਜੂਗੀਆਂ।
ਹੋਰ ਫਿਰ ਉਂਗਲੀਆਂ ਚੱਟਣੀਆਂ ਨਹੀਂ, ਉਂਗਲੀਆਂ ਖਾ ਜਾਣੀਆਂ।
ਉਂਗਲੀ ਚੱਟੋਗੀਆਂ, ਖਾਓ ਕਿੱਥੋਂ ਲਓਗੀਆਂ?
ਬਣਾਉਂਗੇ ਤਾਂ ਤੁਸੀਂ, ਕਹਿੰਦੇ ਨੇ ਜਿਹੜੇ ਬਣਾਉਂਦਾ ਏ ਉਹਦੀਆਂ ਉਂਗਲੀਆਂ ਚੱਟੋਗੇ, ਤੁਹਾਡੀਆਂ ਹੀ ਚੱਟਣੀਆਂ। ਲਓ ਜੀ, ਪਤੀਲਾ ਧਰ ਚੁੱਕੇ ਆ ਜੀ। ਤੇ ਹੁਣ ਸਭ ਤੋਂ ਪਹਿਲਾਂ ਆਹ ਉਹ ਘੀ ਘੁਮਾਰ ਭੁੰਨਣਾ ਹੈ, ਭੁੰਨਣਾ ਹੈ ਪਹਿਲਾਂ।
ਕੀ ਕੀ ਗਰਮ, ਕੀ ਗਰਮ ਹੋ ਜੇ। ਹਾਂ ਹਾਂ, ਭੁੰਨ ਕੇ
ਅੱਛਾ, ਸਭ ਤੋਂ ਪਹਿਲਾਂ ਘੀ ਕੁਮਾਰ ਭੁੰਨਣਾ ਹੈ। ਹੈਂ,
ਕੀ ਪਹਿਲਾਂ ਕੀ ਕੁਮਾਰ ਭੁੰਨਣਾ।
ਅੱਛਾ, ਪਹਿਲਾਂ ਇਹ ਕੱਲਾ ਭੁੰਨਣਾ ਹੈ ਨਾ, ਮਸਾਲਾ ਬਾਅਦ ਚ ਭੁੰਨਣਾ।
ਹੂੰ, ਹਾਂ, ਫਿਰ ਕਟਾ।
ਆ ਦੇਖੋ, ਕੰਚ ਵਾਂਗੂ ਐਨ ਸਾਫ਼ ਹੋ ਗਿਆ, ਲਾਲਾ ਐਨ ਖਤਮ ਹੋ ਗਿਆ ਲਾਲਾ ਇਹਦਾ ਜਮਾ ਹੀ। ਚਲੋ ਜੀ, ਸਭ ਤੋਂ ਪਹਿਲਾਂ ਇਹਨੂੰ ਘੀ ਚ ਭੁੰਨਣਾ ਹੈ,
ਹੋਰ ਭੁੰਨ ਕੇ ਸਮਾਰ ਕੇ।
ਜਿਵੇਂ ਕਟਹਲ ਦੀ ਸਬਜ਼ੀ ਭੁੰਨਦੇ ਆ। ਲਾਲ ਕਰਨਾ ਨਾ ਭੁੰਨ ਕੇ।
ਹੂੰ
ਜਦ ਭੁੰਨ ਹੋ ਜਾਊਗਾ ਲਾਲ ਜਾਂ ਮਤਲਬ ਕਿੰਨਾ ਕੁ ਰੱਖਣਾ ਹੈ, ਭੁੰਨਣਾ ਹੈ, ਕਿੰਨੇ ਟਾਈਮ ਭੁੰਨਣਾ, ਫਿਰ ਮੈਂ ਤੁਹਾਨੂੰ ਦੱਸੂਗੀ ਪੂਰਾ। ਲਗਾਤਾਰ 20 ਮਿੰਟ ਹੋ ਗਏ ਭੁੰਨਦਿਆਂ ਨੂੰ ਸਾਨੂੰ। ਤੇ ਹੁਣ ਲਾਲ ਲਾਲ ਜਿਹਾ ਆਲੇ ਦੁਆਲੇ ਤੇ ਪੱਕਣਾ ਜਿਹਾ ਸ਼ੁਰੂ ਹੋ ਗਿਆ। ਤੇ ਇਹਦਾ ਆ ਵੀ ਬਦਲ ਗਿਆ, ਕੱਢ ਕੇ ਦਿਖਾਇਓ ਮਾੜਾ ਜਿਹਾ ਕੜਛੀ ਨਾਲ। ਆ ਦੇਖੋ, ਇਹ ਚਿੱਟਾ ਚਿੱਟਾ ਹੋ ਗਿਆ ਪੂਰਾ,
ਤੇ ਉਹ ਫੜ ਰਿਹਾ ਲਾਲੀ ਜੀ।
ਲਾਲੀ ਫੜ ਰਿਹਾ ਏ, ਇਹਦਾ ਮਤਲਬ ਇਹ ਭੁੰਨ ਹੋ ਰਿਹਾ ਏ।
ਪਾਣੀ ਦਾ ਜਿਹੜਾ ਸਾਰਾ ਮੱਚ ਜੂ ਇਹਦਾ।
ਜਿਹੜਾ ਘੀ ਘੁਮਾਰ ਦਾ ਪਾਣੀ ਹੁੰਦਾ ਹੈ, ਜਦ ਆਪਾਂ ਇਹਨੂੰ ਘੀ 'ਚ ਭੁੰਨਦੇ ਆ ਸਭ ਤੋਂ ਪਹਿਲਾਂ ਹਨਾ, ਉਹ ਸਾਰਾ ਮੱਚ ਜਾਂਦਾ ਏ, ਸਾਰਾ ਸੁੱਕ ਜਾਂਦਾ ਏ।
ਸਾਰਾ ਸਾਰਾ ਮੱਚ।
ਫਿਰ ਉਹ ਤੋਂ ਬਾਅਦ ਇਹ ਪੱਕਣਾ ਸ਼ੁਰੂ ਹੋ ਜਾਂਦਾ ਏ। ਲਓ ਜੀ, ਲਓ ਜੀ, ਦੇਖੋ ਐ ਲਾਲ ਹੋ ਗਿਆ, ਭੁੰਨ ਹੋ ਰਿਹਾ।
ਉਹ ਉਧਰ ਲੰਘਾ ਘੁੰਮਣਾ।
ਤੇ ਆ ਮੈਂ ਥੱਲੇ ਰੱਖ ਲੈਂਦੀ ਹਾਂ ਡੋਂਗਾ,
ਹਾਂ, ਅੱਛਾ, ਮੈਂ ਕਹਿੰਦੀ ਪਾ ਲੂ।
ਆ ਉਰੇ ਕੱਢ ਦੋ।
ਆ ਦੇਖੋ ਕਿੰਨਾ ਸੋਹਣਾ ਭੁੰਨ ਹੋ ਗਿਆ। ਲਓ ਜੀ, ਆਪਾਂ ਭੁੰਨ ਕੇ ਉਹ ਕੱਢ ਲਿਆ, ਦੇਖੋ ਲਾਲ ਕਰ ਲਿਆ ਐਨ ਘੀ ਕੁਮਾਰ।
ਸਾਰਾ ਹੀ ਸਲਾ।
ਤੇ ਹੁਣ ਤੜਕਾ ਲਾਣਾ ਹੈ, ਜਿਵੇਂ ਆਪਾਂ ਨਾਰਮਲ ਸਬਜ਼ੀਆਂ ਨੂੰ ਤੜਕਾ ਲਾਣਾ ਬਸ ਉਵੇਂ ਹੀ ਲਾਣਾ ਹਨਾ। ਨੂਣ ਮਿਰਚ ਆਪਣੀ ਜਿੰਨਾ ਤੁਸੀਂ ਖਾਂਦੇ ਹੋ, ਪਾਉਂਦੇ ਹੋ, ਬਣਾਉਂਦੇ ਹੋ, ਉਵੇਂ ਤੜਕਾ ਲਾ ਲਓ ਬਸ।
ਇਹਨੂੰ ਕਿੱਥੇ ਚੁੰਗ ਜੂਗੀ?
ਸਾਡਾ ਤਾਂ ਘੀ ਕੁਮਾਰ ਬਣਾਉਣ ਦਾ ਆਹ ਤਰੀਕਾ ਹੈ, ਤੁਹਾਡਾ ਕੋਈ ਅਲੱਗ ਹੋਇਆ ਤਾਂ ਜ਼ਰੂਰ ਦੱਸਿਓ,
ਹਾਲੇ ਕਾਹਨੂੰ ਲਿਆ ਚੁੰਗ ਜੂਗੀ ਕਾਹਨੂੰ? ਇੱਧਰ ਬੰਦ ਉਰੇ ਬਾਹਰ ਬਾਹਰ।
ਜ਼ਰੂਰ ਦੱਸਿਓ ਤੁਸੀਂ ਜੇ ਕੋਈ ਹੋਰ ਤਰੀਕਾ ਹੈ, ਪਰ ਸਾਡਾ ਬਣਾਉਣ ਦਾ ਤਰੀਕਾ ਆਹੀ ਆ। ਤੇ ਘੀ ਕੁਮਾਰ ਭੁੰਨ ਕੇ ਦੇਖੋ ਇੰਨਾ ਕੁ ਹੋ ਗਿਆ, ਪਹਿਲਾਂ ਕੌਲਾ ਭਰਿਆ ਪਿਆ ਤਾਂ ਆਲੂ ਉਬਾਲੇ ਪਏ ਆ ਤੇ ਆਲੂ ਵੀ ਵਿੱਚ ਪਾਵਾਂਗੇ ਕਿਉਂਕਿ ਫਿਰ ਇੰਨੀ ਕੁ ਨਾਲ ਸਰਨਾ ਨਹੀਂ ਹੈ ਨਾ।
ਸਬਜ਼ੀ ਖਾ ਕੇ ਦੇਖੋ ਕਿੰਨੀ ਸਵਾਦ
ਬਸ ਇੱਕ ਮੈਨੂੰ ਲੱਗਦਾ ਇੱਕ ਇੱਕ ਦੋ ਦੋ ਪੀਸ ਆ ਜਾਣਗੇ ਸਾਰਿਆਂ ਨੂੰ। ਨਹੀਂ ਵਧੀਆ ਬਣੂਗਾ ਕਿਉਂਕਿ ਭੁੰਨ ਹੋ ਗਿਆ ਨਾ ਹੁਣ, ਭੁੰਨ ਕੇ ਵਧੀਆ ਬਣਦਾ ਏ।
ਭੁੰਨ ਕੇ ਹੀ ਵਧੀਆ ਬਣਦਾ ਇਹ।
ਊਂ ਤਾਂ ਫਿਰ ਇਹ ਸਬਜ਼ੀ ਨੂੰ ਖਾਣ ਨੂੰ ਜੀ ਨਹੀਂ ਕਰਦਾ, ਲਾਲਾ ਛੱਡੀ ਜਾਂਦੀ ਹੈ ਨਾ।
ਲਾਲਾ ਨੀ ਛੱਡਦਾ ਇਹ, ਭੁੰਨਿਆ ਵਾ ਨਹੀਂ, ਭੁੰਨਿਆ ਵਾ ਨਹੀਂ ਛੱਡਦਾ।
ਹੁਣ ਨਹੀਂ ਛੱਡਦਾ, ਹਾਂ ਹੁਣ ਨਹੀਂ, ਹੁਣ ਤਾਂ ਭੁੰਨਿਆ ਵਾ ਨਹੀਂ ਛੱਡਦਾ ਨਾ। ਬਸ ਤੜਕਾ ਤਾਂ ਜਿਵੇਂ ਆਪਾਂ ਹੋਰ ਸਬਜ਼ੀਆਂ ਲਾਉਂਦੇ ਉਵੇਂ ਹੀ ਲਾਣਾ ਏ, ਬਾਕੀ ਬਸ ਆਹ ਮੇਨ ਹੈ ਵੀ ਇਹਨੂੰ ਪਹਿਲਾਂ ਭੁੰਨਣਾ ਏ ਸਭ ਤੋਂ ਪਹਿਲਾਂ ਤੜਕਾ ਲਾਉਣ ਤੋਂ ਪਹਿਲਾਂ।
ਇਹਨੂੰ ਕੱਟੀ ਨੂੰ।
ਚਲੋ ਜੀ, ਹੁਣ ਬਸ ਘੀ ਕੁਮਾਰ ਪਾ ਦੇਣਾ, ਆਲੂ ਪਾ ਦੇਣਾ, ਪਾਣੀ ਪਾ ਦੇਣਾ, ਆਪਣੇ ਹਿਸਾਬ ਨਾਲ ਕਿੰਨੀ ਗਾੜੀ ਰੱਖਣੀ ਹੈ, ਕਿੰਨੀ ਤਰੀ ਰੱਖਣੀ ਆ, ਉਹ ਜਿਵੇਂ ਤੁਸੀਂ ਨਾਰਮਲ ਸਬਜ਼ੀਆਂ ਬਣਾਉਂਦੇ ਹੋ ਓਨੀ ਕੁ ਰੱਖ ਲਿਓ ਹਨਾ।
ਹੂੰ।
ਜਦ ਬਣ ਜੂਗੀ ਸਬਜ਼ੀ ਤੁਹਾਨੂੰ ਦਿਖਾਵਾਂਗੇ।
ਮਾਸੀ ਨੂੰ ਵੀ ਪੁੱਛ ਲੈ ਵੀ ਐਵੇਂ ਬਣਦੀ ਐ ਇੱਕਣੇ ਤਾਂ।
ਮਾਸੀ ਤਾਂ ਫਿਰ ਕਮੈਂਟ ਕਰਕੇ ਦੱਸ, ਮਾਸੀ ਜੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਰਾਣੀ ਮਾਸੀ ਨੂੰ।
ਆ ਰਾਣੀ ਮਾਸੀ ਨੂੰ ਕਹਿ ਵੀ ਸਾਨੂੰ ਕਮੈਂਟ ਕਰਕੇ ਦੱਸ ਵੀ ਸਬਜ਼ੀ ਇੱਕਣੇ ਬਣਦੀ।
ਹਾਂ, ਮੈਂ ਰਾਣੀ ਮਾਸੀ ਨੂੰ ਕਹਿ ਰਹੀ ਹਾਂ ਵੀ ਮਾਸੀ ਕਮੈਂਟ ਕਰਕੇ ਦੱਸੀ ਵੀ ਸਬਜ਼ੀ ਐਵੇਂ ਹੀ ਬਣਦੀ ਆ, ਵੀ ਅਸੀਂ ਪਹਿਲੀ ਵਾਰ ਬਣਾਈ ਹੈ ਨਾ, ਬਣਾਈ ਤਾਂ ਪਹਿਲਾਂ ਵੀ ਆ, ਵੀ ਰਾਣੀ ਮਾਸੀ ਦਾ ਕਿਹੜਾ ਤਰੀਕਾ ਹੈ, ਮਾਸੀ ਤੂੰ ਦੱਸ ਵੀ ਸਾਡਾ ਅਲੱਗ ਹੈ ਕਿ ਸੇਮ ਹੀ ਆ ਜਾਂ ਵਧੀਆ ਤਰੀਕਾ ਤੁਹਾਡਾ ਹੀ ਆ ਸਾਡਾ ਹਨਾ।
ਵੀ ਅੱਗੇ ਹਾਂ ਵੀ ਸਾਡਾ ਕਿਹੜਾ ਤਰੀਕਾ, ਤੇਰਾ ਕਿਹੜਾ ਤਰੀਕਾ। ਹਾਂ, ਸਤਿ ਸ਼੍ਰੀ ਅਕਾਲ, ਬਾਏ ਕਰ ਫਿਰ,
ਸੰਗ ਰਿਆ ਇਹ 2 ਘੰਟੇ ਚ ਸੰਗ ਗਿਆ, 4 ਘੰਟਿਆਂ ਚ,
ਬਾਏ ਕਰ, ਸਤਿ ਸ਼੍ਰੀ ਅਕਾਲ।
4-5 ਘੰਟਿਆਂ ਚ ਸੰਗ ਗਿਆ, ਇੰਨੀ ਸੰਗ। ਕਿਆ ਹੋਊਗਾ ਜੇ ਤੂੰ 10-15 ਦਿਨ ਰਿਹਾ ਹਮੇ, ਫਿਰ ਕਿਆ ਹੋਊ ਤੇਰਾ?
ਹੈਂ, ਖਾ ਲਈ ਰੋਟੀ?
ਚਾਏ ਚਾਏ।
ਰੋਟੀ ਖਾ ਲਈ।
ਮੈਂ ਕਿਹਾ 2-4 ਘੰਟਿਆਂ ਚ ਸੰਗ ਗਿਆ, ਜੇ 15 ਦਿਨ ਜਾਵੇਂ ਤੇਰਾ ਕਿਆ ਹਾਲ ਹੋਊਗਾ?
ਬਾਸੀਆਂ ਆ ਰਹੀਆਂ,
ਸੰਗ ਗਿਆ।
ਆਓ
ਬਾਸੀਆਂ ਆ ਰਹੀਆਂ ਨੇ ਅੰਦਰ।
ਮੰਮੀ ਕੋਲ ਨਹੀਂ ਆ ਰਿਹਾ ਤਾਂ ਮੰਮੀ ਨੇ ਜਦ ਗੋਦੀ ਚੱਕਿਆ ਆ ਨਹੀਂ ਰਿਹਾ ਤਾਂ ਫਿਰ ਮੰਮੀ ਨੇ ਧੱਕੇ ਨਾਲ ਚੱਕ ਲਿਆ, ਮੰਮੀ ਦੇ ਹੈ ਮਾਰਿਆ ਸਿਰ।
ਹਾਂ ਬਾ
ਹੋਰ ਸਿਰ ਮਾਰਿਆ ਹੋਰ।
ਹੈ ਬਾ ਫੇਰ 15-20 ਦਿਨ ਲਾਇਆ ਤੇਰਾ ਲਾ ਤੋਰੇ ਜੀਣ ਲੱਗਣਾ ਫਿਰ।
ਜਾਣ ਨੂੰ ਕਹਿ ਰਿਹਾ ਨਾਲੇ ਆ ਥੱਲੇ ਤਾਰ ਲਾ।
ਆ ਜਾ, ਆ ਜਾ, ਆ ਜਾ। ਹੁਣ ਉਰੇ ਨਹੀਂ ਖੜਿਆ ਨੂੰ ਬੰਦਾ ਹੁਣ।
ਲੈ ਲੁਕ ਰਿਹਾ ਤਾਂ
ਆ ਜਾ।
ਉੱਥੇ ਜਾ ਕੇ ਤਾਂ ਟਟੀਰੀ ਹੋ ਗਿਆ ਤਾਂ ਸਵੇਰੇ ਨੂੰ ਜਾਣ ਸਾਰੇ ਉਹ
ਹਾਂ, ਫਿਰ ਉਰੇ ਕਾ ਤੇ ਉੱਪਰਾ ਕਰਦਾ ਮੈਂ
ਟਟੀਰੀ ਹੁਣ ਹੋ ਜਾਊਗਾ 2 ਕੁ ਮਿੰਟ ਤਾਂ ਸੰਗਦਾ, ਫਿਰ ਦਿਖਾਉਣਾ ਹੁੰਦਾ ਇਹਨੇ ਵੀ ਮੈਂ ਆਇਆ ਏ।
ਆ ਹੁਣ ਟਟੀਰੀ ਹੋ ਜਾਊਗਾ। ਚੱਲ ਉੱਤਰ।
ਨਾਟਕ ਕਰਦਾ ਹੈ।
2 ਕੁ ਮਿੰਟ ਫਿਰ ਐ ਨਹੀਂ ਦਿਖਾਉਣਾ ਇਹਨੇ ਵੀ ਮੈਂ ਆਇਆ।
ਹਾਂ, ਏ ਕੱਦੂ ਕੱਦੂ।
ਜਿਵੇਂ ਵੀਆਈਪੀ ਕਰਦੇ ਹੁੰਦੇ ਨੇ ਉਹਨਾਂ ਦੀ।
ਆਹੋ।
ਉਹ ਟੋਪੀ ਬੰਨ ਦੇ ਦੀ।
ਕੱਦੂ।
ਬੈਠਾ ਹੋ ਕੇ।
ਸਬਜ਼ੀ ਦਾ ਪਤਾ ਹੀ ਨਹੀਂ ਲੱਗਿਆ, ਵਧੀਆ ਬਣ ਗਈ ਵੀ ਕੀ ਘੁਮਾਰ ਦਾ ਪਤਾ ਨਹੀਂ ਲੱਗ ਰਿਹਾ, ਵਿੱਚ ਘੁਲ ਗਿਆ ਨਾ ਹਨਾ।
ਹੈ।
ਇਹ ਲੋਕ ਤਰੀ ਗਾੜੀ ਕਰਕੇ ਲੈ ਜਾਂਦੇ ਹੁੰਦੇ ਤੇ।
ਹਾਂ, ਵੀ ਜੇ ਘੀ ਘੁਮਾਰ ਕੱਲਾ ਹੋਵੇ ਤਾਂ ਤਰੀ ਗਾੜੀ ਚਾਹੀਦੀ ਹੈ। ਜੇ ਆਪਾਂ ਨੇ ਆਲੂ ਪਾਏ ਆ ਤਾਂ ਕਰਕੇ ਉਹ ਆਲੂ ਨਾਲੋਂ ਗਾੜੀ ਹੋ ਗਈ, ਪਰ ਘੀ ਘੁਮਾਰ ਹੋਵੇ ਜੇ ਫਿਰ ਤਰੀ ਜ਼ਿਆਦਾ ਗਾੜੀ ਹੁੰਦੀ
ਨਾ।
ਉਹ ਤਾਂ ਇੰਨਾ ਕੁ ਹੋ
ਹੈ।
ਫਿਰ ਉਹਨਾਂ ਨੀ, ਫਿਰ
ਗਿਆ ਸੀ।
ਹਾਂ।
ਉਹਨਾਂ ਜ਼ਿਆਦਾ ਨੀ ਨਾ ਪਾਉਂਦੇ ਹੈਗੇ ਵੀ ਫਿਰ ਗਰਮ ਹੁੰਦਾ, ਇਹ ਪਹਾੜੀ ਆ, ਦੇਸੀ ਦਾ ਪੈ ਜਾਂਦਾ।
ਹੂੰ ਹੂੰ।
ਇਹ ਗਰਮ ਹੁੰਦਾ ਜ਼ਿਆਦਾ।
ਚਲੋ ਜੀ, ਸਬਜ਼ੀ ਸਾਡੀ ਬਹੁਤ ਜ਼ਿਆਦਾ ਵਧੀਆ ਬਣੀ ਹੈ
ਇਹਦਾ ਭਿੱਜ ਕੇ ਇੰਨਾ ਕੁ ਹੋ ਗਿਆ।
ਹਾਂ, ਬਸ ਫਿਰ ਥੋੜਾ
ਮੈਂ ਭੁੰਨਤਾ।
ਤੇ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ।
ਥੋੜਾ ਤਾ।
ਉਮੀਦ ਹੈ ਵੀ ਤੁਹਾਨੂੰ ਘੀ ਘੁਮਾਰ ਦੀਆਂ ਰੈਸਪੀਆਂ ਪਸੰਦ ਆਈ ਹੋਣਗੀਆਂ। ਇੱਕ ਸਿਰ ਨੂੰ ਲਾਈ ਅੱਜ, ਇੱਕ ਅਸੀਂ ਸਬਜ਼ੀ ਬਣਾਈ ਹੈ, ਦੋ ਤਰੀਕੇ ਵਰਤੇ ਹੈ। ਤੇ ਅਬੂ ਵੀ ਵਾਪਸ ਆ ਗਿਆ।
ਖਾ ਕੇ ਦੇਖਿਓ, ਖਾ ਕੇ ਦੇਖਿਓ।
ਹਾਂ, ਖਾ ਕੇ ਦੇਖਿਓ ਸਾਰੇ, ਬਣਾ ਕੇ ਵੀ ਦੇਖਿਓ, ਖਾ ਕੇ ਵੀ ਦੇਖਿਓ, ਬਹੁਤ ਸਵਾਦ ਬਣਦੀ ਹੈ। ਮੈਂ ਪਹਿਲੀ ਵਾਰ ਖਾਈ ਹੈ, ਮੈਨੂੰ ਪਹਿਲੀ ਵਾਰ 'ਚ ਪਸੰਦ ਆ ਗਈ। ਬਿਲਕੁਲ ਨਹੀਂ ਤੁਹਾਨੂੰ ਉਹ ਲਾਲੀ ਲਾਲੀ ਜੀ ਲੱਗੂਗੀ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਜਿਵੇਂ ਜਿਵੇਂ ਤੁਹਾਨੂੰ ਦੱਸਿਆ ਉਵੇਂ ਹੀ ਬਣਾਇਓ ਤਾਂ ਬਹੁਤ ਵਧੀਆ ਬਣੂਗੀ। ਚਲੋ ਜੀ, ਹੁਣ ਵਲੌਗ ਇੱਥੇ ਤੱਕ ਸੀਗਾ ਤੇ ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਪਲੀਜ਼ ਵੀਡੀਓ ਸਾਰੇ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਤੇ ਚੈਨਲ ਨੂੰ ਜਲਦੀ ਤੋਂ ਜਲਦੀ 10,000 ਤੱਕ ਕਰ ਦਿਓ ਪਲੀਜ਼, 200 ਰਹਿ ਗਏ, ਜਲਦੀ ਜਲਦੀ ਫਿਰ ਕੇਕ ਕਟਿੰਗ ਕਰੀਏ। ਚਲੋ ਜੀ, ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।
ਜੂਬੀ ਨੂੰ ਪੁੱਛਿਆ, ਜੂਬੀ ਨੂੰ ਪੁੱਛਿਆ ਮੈਂ ਸਬਜ਼ੀ।